ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਹੈ, ਅਮਰੀਕਾ ਨੇ ਰੂਸੀ ਮੀਡੀਆ ਚੈਨਲ RT ਤੇ ਨਵੀਆਂ ਪਾਬੰਦੀਆਂ ਕਹਿੰਦੇ ਲਗਾ ਦਿੱਤੀਆਂ ਨੇ।
ਇਹ ਐਂਟਨੀ ਬਲਿੰਕਨ, ਜਿਹੜੇ ਬਲਿੰਕਨ ਨੇ ਇਹਨਾਂ ਦੇ ਵਿਦੇਸ਼ ਮੰਤਰੀ, ਉਹਨਾਂ ਨੇ ਕੱਲ ਦੱਸਿਆ ਆ ਕਿ ਜਿਹੜਾ RT channel ਹੈ, ਰਸ਼ੀਅਨ ਟੈਲੀਵਿਜ਼ਨ, ਇਹ ਜਿਹੜਾ ਰੂਸ ਦੀ ਜਿਹੜਾ ਖੁਫੀਆ ਤੰਤਰ ਹੈ ਉਹਦਾ ਹਿੱਸੇ ਵਜੋਂ ਕੰਮ ਕਰ ਰਿਹਾ।
ਜੀ। ਜੀ।
ਤੇ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਮੀਡੀਆ ਆਊਟਲੈਟ ਆ, ਇਹ ਇਕੱਲਾ ਖਬਰਾਂ ਦਾ ਜਾਂ ਟੀਵੀ ਨਹੀਂ ਆ, ਇਹ ਬੜੀਆਂ ਖੁਫੀਆ ਜਾਣਕਾਰੀਆਂ ਜਿਹੜੀਆਂ UN ਦੀਆਂ ਨੇ ਉਹ ਰਸ਼ੀਆ ਨੂੰ ਭੇਜਦਾ ਆ ਤੇ ਸਾਡੇ ਲੋਕਤੰਤਰ ਨੂੰ ਜਿਹੜਾ ਕਾਫੀ ਕਮਜ਼ੋਰ ਕਰ ਰਿਹਾ।
ਜੀ। ਹੂੰ
ਇਹ ਤੋਂ ਇਲਾਵਾ ਉਹਨਾਂ ਨੇ ਉੱਤੇ ਹੋਰ ਦੋਸ਼ ਲਾਏ ਆ ਕਿ ਡਰੋਨ ਖਰੀਦਣ ਜਾਂ ਜੰਗੀ ਸਮਾਜੋ ਸਮਾਨ ਖਰੀਦਣ ਲਈ ਜਿਹੜਾ ਆਨਲਾਈਨ ਫੰਡ ਰੇਜ਼ਿੰਗ ਵੀ ਕਰਦਾ ਉੱਥੋਂ ਵਾਸਤੇ।
ਹੂੰ
ਤੇ ਜਿਹੜੇ ਬਲਿੰਕਨ ਏਰੀਆ ਜਦੋਂ ਇਹ ਪ੍ਰੈਸ ਕਾਨਫਰੰਸ 'ਚ ਇਲਜ਼ਾਮ ਲਾ ਰਹੇ ਸੀਗੇ ਤੇ ਨਾਲ ਦੀ ਨਾਲ ਸੋਸ਼ਲ ਮੀਡੀਆ ਤੇ RT ਜਿਹੜਾ ਹੈਗਾ ਚੈਨਲ, ਉਹਨਾਂ ਨੇ ਉਹ ਨਾਲ ਨਾਲ ਉਹਨਾਂ ਦੇ ਜਿਹੜੇ ਸੀ ਉਹ ਦਿਖਾਏ, ਤੇ ਨਾਲ ਹੀ ਜਿਹੜੇ ਰੂਸ ਦਾ ਵਿਦੇਸ਼ ਮੰਤਰਾਲਾ ਆ ਉਹਦੀ ਜਿਹੜੀ ਬੁਲਾਰਾ ਆ ਮਾਰੀਆ ਜ਼ਖਾਰੋਵਾ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਅਮਰੀਕਾ ਨੂੰ ਰੂਸ ਤੇ ਪਾਬੰਦੀਆਂ ਲਾਉਣ ਦਾ ਬਹਾਨਾ ਕੋਈ ਨਾ ਕੋਈ ਚਾਹੀਦਾ ਹੁੰਦਾ ਤੇ ਕੋਈ ਨਵਾਂ ਬਹਾਨਾ ਉਹਨਾਂ ਲੱਭ ਲਿਆ, ਵੈਸੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਆ।
ਹੂੰ ਨੈਸ਼ਨਲ ਪੋਸਟ ਦੇ ਲਈ ਕੈਨੇਡੀਅਨ ਵਿਸ਼ੇਸ਼ ਪੋਲਿੰਗ ਦੇ ਅਨੁਸਾਰ 11 ਸਤੰਬਰ ਤੱਕ ਸੰਭਾਵਿਤ US ਵੋਟਰਾਂ ਦੇ ਵਿੱਚੋਂ 50% ਜਿਹੜੇ ਆ ਡੈਮੋਕ੍ਰੈਟਿਕ ਉਮੀਦਵਾਰ
ਇਹ ਨੈਸ਼ਨਲ ਪੋਸਟ ਸਾਡਾ ਆਪਣਾ ਇੱਥੇ ਕੈਨੇਡਾ ਦਾ ਅਖਬਾਰ ਹੈ ਜੀ।
ਜੀ।
ਇਹਨਾਂ ਨੇ ਇੱਕ ਸਰਵੇ ਕਰਾਇਆ ਆ।
ਜੀ।
ਇਹਨਾਂ ਦਾ ਜਿਹੜਾ ਸਰਵੇ ਆ ਇਹ ਨੀਲਸਨ ਵਾਲਿਆਂ ਦਾ ਸਰਵੇ ਆ, ਉਹਦੇ ਕੁਝ ਅੰਕੜੇ ਰਿਲੀਜ਼ ਕੀਤੇ ਆ।
ਜੀ।
ਉਹਨਾਂ ਨੇ ਕਿਹਾ ਹੈ ਕਿ ਜਿਹੜੀ ਹੁਣ ਹੋਈ ਆ 11 ਸਤੰਬਰ ਨੂੰ ਇਹ ਸਰਵੇ ਹੋਇਆ ਤੇ ਜਿਹੜੀ ਡਿਬੇਟ ਹੋਈ ਆ ਉਹਦੇ ਤੋਂ ਬਾਅਦ ਦਾ ਹਾਲਾਤ ਵੇਖਣ ਦੀ ਕੋਸ਼ਿਸ਼ ਕੀਤੀ ਹੈ ਅੱਜ, ਤੇ ਉਹਨਾਂ ਨੇ ਕਿਹਾ ਹੈ ਕਿ ਹੁਣ 50% ਜਿਹੜੇ ਆ ਡੈਮੋਕ੍ਰੇਟ ਨੇ ਉਹ ਜਿਹੜੇ ਆ ਨਹੀਂ, ਉਹ ਕਹਿੰਦਾ ਕਿ 50% ਜਿਹੜੇ ਕੈਨੇਡੀਅਨ ਆ ਉਹ ਡੈਮੋਕ੍ਰੈਟਿਕ ਉਮੀਦਵਾਰ ਹੈ ਜਿਹੜੀ ਕਮਲਾ ਹੈਰਿਸ ਉਹਨੂੰ ਵੋਟਾਂ ਪਾਉਣਗੇ, ਤੇ ਜਿਹੜਾ ਹੈਗਾ ਟਰੰਪ ਉਹਦੀ ਹੁਣ ਰਹਿ ਗਈ 47%।
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਜੇ ਕਿਤੇ ਅੱਜ ਦੀ ਡੇਟ 'ਚ ਜੋ ਬਾਈਡਨ ਹੁੰਦਾ ਤੇ ਫਿਰ ਹਾਲਾਤ ਹੋਰ ਹੋਣੇ ਸੀਗੇ ਕਿ 46% ਵੋਟਾਂ ਪੈਣੀਆਂ ਸੀ ਟਰੰਪ ਨੂੰ ਤੇ 38% ਪੈਣੀਆਂ ਸੀਗੀਆਂ ਜੋ ਬਾਈਡਨ ਨੂੰ।
ਹੂੰ
ਯਾਨੀ ਕਿ ਬਹੁਤ ਚੰਗਾ ਉਹਨਾਂ ਕਿਹਾ ਕਿ ਡੈਮੋਕ੍ਰੇਟ ਵਾਸਤੇ ਹੋ ਗਿਆ ਕਿ ਉਹਨਾਂ ਨੇ ਆਪਣਾ ਕੈਂਡੀਡੇਟ ਬਦਲਿਆ।
ਹੂੰ
ਸੋ ਜਿਹੜੀ ਇਹ ਬਹਿਸ ਹੋਈ ਹੈ ਮੰਗਲਵਾਰ ਵਾਲੇ ਦਿਨ, ਇਹ 27 ਮਿਲੀਅਨ ਲੋਕਾਂ ਨੇ ਇਹਨੂੰ ਵੇਖਿਆ ਆ, ਤੇ ਜਿਹੜੀ ਨੀਲਸਨ ਦੇ ਅੰਕੜੇ ਆ ਰਹੇ ਆ ਉਹਦੇ ਮੁਤਾਬਕ ਜਿਹੜੀ ਇਹ ਤੋਂ ਪਹਿਲੀ ਬਹਿਸ ਹੋਈ ਸੀਗੀ ਆਪਣੇ ਟਰੰਪ ਤੇ ਜੋ ਬਾਈਡਨ ਚ, ਉਹਦੇ ਚ ਉਹਦੇ ਨਾਲੋਂ 15 ਮਿਲੀਅਨ ਵੱਧ ਲੋਕਾਂ ਨੇ ਇਹਨੂੰ ਵੇਖਿਆ ਆ।
ਜੀ। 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 ਹੂੰ
ਤੇ ਸਭ ਤੋਂ ਵੱਡੀ ਡਿਬੇਟ ਉਹ ਕਹਿੰਦੇ ਅੱਜ ਤੱਕ ਜਿਹੜੀ ਹੋਈ ਆ, ਉਹ ਟਰੰਪ ਬਨਾਮ ਹਿਲੇਰੀ ਕਲਿੰਟਨ ਦੀ ਸੀ, ਜਿਹਨੂੰ 75 ਮਿਲੀਅਨ ਲੋਕਾਂ ਨੇ ਵੇਖਿਆ ਸੀਗਾ ਤੇ 13 ਮਿਲੀਅਨ ਤੋਂ ਵੱਧ ਲੋਕਾਂ ਨੇ YouTube ਬਹਿਸ ਵੀ ਇਹਨੂੰ ਵੇਖਿਆ ਸੀਗਾ।
ਹੂੰ ਹੂੰ
ਸੋ ਜਿਹੜੀ ਉਹ ਬਹਿਸ ਸੀ, ਉਹ ਸਾਰਿਆਂ ਨਾਲੋਂ ਵੱਡੀ ਸੀ, ਅਜੇ ਤੱਕ ਵੀ ਉਸ ਮਾਰਕ ਤੇ ਨਹੀਂ ਪਹੁੰਚ ਸਕੇ।
ਜੀ।
ਸੋ ਜਿਹੜੇ YouTube ਸੀਗਾ, ਉੱਤੇ ਕਈ ਚੈਨਲਾਂ ਨੇ ਇਹਨੂੰ ਨਾਲ ਦੀ ਨਾਲ ਪ੍ਰਸਾਰਿਤ ਕੀਤਾ ਸੀਗਾ ਤੇ ਬਹੁਤ ਸਾਰੇ ਲੋਕਾਂ ਨੇ ਇਸ ਡਿਬੇਟ ਨੂੰ ਵੇਖਿਆ ਤੇ ਆਪਣਾ ਮਨ ਬਣਾਇਆ।
ਜੀ ਜੀ ਬਿਲਕੁਲ। ਅਗਲੀ ਗੱਲ ਕਰੀਏ, ਈਸਾਈ ਧਾਰਮਿਕ ਆਗੂ ਪੋਪ ਫਰਾਂਸਿਸ ਨੇ ਅਮਰੀਕਾ ਦੇ ਦੋਵੇਂ ਪ੍ਰਮੁੱਖ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰਾਂ ਨੂੰ ਜੀਵਨ ਦੇ ਵਿਰੁੱਧ ਦੱਸਿਆ ਜੀ।
ਇਹ ਅੱਜ ਕੱਲ ਬਾਹਰ ਦੌਰੇ ਤੇ ਸੀਗੇ, ਕੁਝ ਏਰੀਏ 'ਚ ਗਏ ਹੋਏ ਸੀਗੇ, ਥਾਈਲੈਂਡ ਵਗੈਰਾ, ਜਿੱਥੋਂ ਅਸੀਂ ਕੱਲ ਵੀ ਨਿਊਜ਼ ਕੀਤੀ ਸੀ ਕਿ ਉਹਨਾਂ ਨੇ ਕਾਫੀ ਸਾਰੀਆਂ ਗੱਲਾਂ ਉੱਥੇ ਕਹੀਆਂ ਨੇ, ਅਮਨ ਸ਼ਾਂਤੀ ਦੀ ਗੱਲ ਕਹੀ ਆ ਤੇ ਇੱਥੋਂ ਤੱਕ ਕਿ ਇੱਕ ਮੁਸਲਮਾਨ ਮਸਜਿਦ ਵਿੱਚ ਵੀ ਗਏ ਤੇ ਇੱਕ ਇਮਾਮ ਨਾਲ ਮਿਲ ਕੇ ਇਹਨਾਂ ਨੇ ਸਾਰੀ ਦੁਨੀਆ ਨੂੰ ਅਮਨ ਦਾ ਸੰਦੇਸ਼ ਵੀ ਦਿੱਤਾ ਸੀਗਾ।
ਜੀ ਜੀ ਜੀ।
ਤੇ ਹੁਣ ਉਹਨਾਂ ਦਾ ਬਿਆਨ ਇਹ ਆਇਆ ਕਿ ਜਿਹੜੇ ਕੈਥੋਲਿਕ ਵੋਟਰ ਨੇ, ਕ੍ਰਿਸਚੀਅਨ ਵੋਟਰ ਜਿਹੜੇ ਅਮਰੀਕਾ ਦੇ, ਉਹ ਕਹਿੰਦੇ ਆ ਕਿ ਚੋਣ ਜਦੋਂ ਜਾਣਗੇ, ਉਹ ਵੇਖਣ ਵੀ ਇਹਨਾਂ ਚੋਂ ਬੁਰਾ ਘੱਟ ਕਿਹੜਾ ਬੁਰਾ।
ਹੂੰ
ਕਹਿੰਦਾ ਵੀ ਦੋਵੇਂ ਬੰਦੇ ਬੁਰੇ ਹੀ ਆ, ਟਰੰਪ ਵੀ ਤੇ ਕਮਲਾ ਹੈਰਿਸ ਵੀ।
ਜੀ।
ਉਹਨਾਂ ਨੇ ਨਾਂ ਤੇ ਨਹੀਂ ਉਹਨਾਂ ਦਾ ਲਿਆ, ਪਰ ਉਹਨਾਂ ਨੇ ਕਿਹਾ ਕਿ ਜਿਹੜਾ ਟਰੰਪ ਆ, ਉਹ ਕਹਿੰਦਾ ਕਿ ਜਿਹੜੇ ਪ੍ਰਵਾਸੀ ਆ, ਮੈਂ ਉਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ, ਤੇ ਉਹ ਕਹਿੰਦਾ ਹੈ ਕਿ ਜਿਹੜਾ ਬੰਦਾ ਪ੍ਰਵਾਸੀਆਂ ਦਾ ਸਵਾਗਤ ਨਹੀਂ ਕਰਦਾ, ਇਹ ਵੀ ਇੱਕ ਕਿਸਮ ਦਾ ਪਾਪ ਕਰ ਰਿਹਾ ਉਹ।
ਹੂੰ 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 ਹੂੰ
ਤੇ ਦੂਜੇ ਪਾਸੇ ਕਮਲਾ ਹੈਰਿਸ ਦੇ ਬਾਰੇ ਉਹਨਾਂ ਨੇ ਕਿਹਾ ਹੈ ਕਿ ਗਰਭਪਾਤ ਜਿਹੜਾ ਕਰਨਾ ਉਹਨੂੰ ਜਾਇਜ਼ ਮੰਨਦੀ ਆ, ਤੇ ਉਹ ਕਹਿੰਦੇ ਕਿ ਇਹ ਵੀ ਇੱਕ ਕਿਸਮ ਦਾ ਕਤਲ ਹੁੰਦਾ ਆ।
ਹੂੰ ਹੂੰ
ਤੇ ਉਹ ਕਿਉਂਕਿ ਇੱਕ ਧਾਰਮਿਕ ਨੇਤਾ, ਤੇ ਉਹਦੇ ਮੁਤਾਬਕ ਕਹਿੰਦਾ ਕਿ ਇਹ ਉੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਿਉਂਕਿ ਦੱਖਣ ਪੂਰਬੀ ਏਸ਼ੀਆ ਦੇ ਦੌਰੇ ਤੇ ਸੀਗੇ 12 ਦਿਨ, ਤੇ ਉੱਥੋਂ ਜਦੋਂ ਆਉਣ ਲੱਗੇ ਉਹਨਾਂ ਨੇ ਕਾਨਫਰੰਸ ਕੀਤੀ ਆ।
ਜੀ। ਹੂੰ
ਉਹ ਕਹਿੰਦੇ ਆ ਕਿ ਦੋਵੇਂ ਹੀ ਬੰਦੇ ਜਿਹੜੇ ਆ, ਉਹ ਮਨੁੱਖਤਾ ਦੇ ਖਿਲਾਫ ਜਾਂ ਜ਼ਿੰਦਗੀ ਜਿਹੜੀ ਆ ਉਹਦੇ ਖਿਲਾਫ ਕੰਮ ਕਰਨ ਵਾਲੇ ਆ, ਤੇ ਭਾਵੇਂ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣਾ ਹੋਵੇ ਤੇ ਜਾਂ ਬੱਚਿਆਂ ਨੂੰ ਗਰਭ ਚ ਮਾਰਨਾ ਹੋਵੇ।
ਜੀ। ਹੂੰ
ਪੋਪ ਨੇ ਨਾਂ ਤੇ ਨਹੀਂ ਉਹਨਾਂ ਦਾ ਲਿਆ, ਪਰ ਕੈਥੋਲਿਕ ਲੋਕਾਂ ਨੂੰ ਕਿਹਾ ਕਿ ਤੁਸੀਂ ਦੋਵਾਂ ਚੋਂ ਜਿਹੜਾ ਘੱਟ ਬੁਰਾ ਉਹਨੂੰ ਚੁਣਨਾ ਆ, ਕਿਉਂਕਿ ਹੋਰ ਕੋਈ ਆਪਸ਼ਨ ਹੈ ਨਹੀਂ। ਦੂਜੇ ਪਾਸੇ ਪੋਪ ਨੇ ਇਜ਼ਰਾਈਲ 'ਚ ਜਿਹੜੀ ਬੰਬਾਰੀ ਇਜ਼ਰਾਈਲ ਕਰ ਰਿਹਾ ਲਗਾਤਾਰ ਗਾਜ਼ਾ 'ਚ, ਉਹਦੇ ਤੇ ਵੀ ਕਮੈਂਟ ਕੀਤਾ ਆ।
ਹੂੰ
ਉਹਨਾਂ ਨੇ ਕਿਹਾ ਕਿ ਗਾਜ਼ਾ 'ਚ ਜਦੋਂ ਬੱਚਿਆਂ ਦੀ ਹੱਤਿਆ ਹੁੰਦੀ ਹੈ ਨਾ, ਤੇ ਉਹਨਾਂ ਦੀ ਅਸੀਂ ਬੰਬਾਰੀ ਜਦੋਂ ਕਰਦੀਆਂ ਇਜ਼ਰਾਈਲ ਦੀਆਂ ਫੌਜਾਂ, ਤੇ ਉੱਥੇ ਜਿਹੜੇ ਬੱਚੇ ਮਰਦੇ ਆ ਜਾਂ ਉੱਥੋਂ ਦੇ ਲੋਕ ਮਰਦੇ ਆ, ਤੇ ਉਹ ਲਾਸ਼ਾਂ ਜਦੋਂ ਵੇਖਦੇ ਆ ਤੇ ਫਿਰ ਤੁਹਾਡਾ ਮਨ ਬੇਚੈਨ ਹੋ ਜਾਂਦਾ।
ਜੀ। ਹੂੰ ਹੂੰ
ਉਹਨਾਂ ਨੇ ਕਿਹਾ ਕਿ ਜਿਹੜਾ ਇਹ ਦ੍ਰਿਸ਼ ਹੈ ਨਾ, ਇਹ ਬਹੁਤ ਭੈੜਾ ਆ, ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਇਜ਼ਰਾਈਲ ਹੈ, ਇਹਦੀ ਨਿੰਦਾ ਕਰਨੀ ਬਣਦੀ ਇਸ ਮਾਮਲੇ 'ਚ ਕਿ ਉਹ ਬੱਚਿਆਂ ਨੂੰ ਕਿਸੇ ਨੂੰ ਨਹੀਂ ਬਖਸ਼ ਰਿਹਾ।
ਹੂੰ ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਨਾ ਇਜ਼ਰਾਈਲ ਤੇ ਨਾ ਹੀ ਹਮਾਸ ਜਿਹੜਾ ਇਹ ਸੰਘਰਸ਼ ਨੂੰ ਖਤਮ ਕਰਨਾ ਚਾਹੁੰਦੇ ਆ।
ਹੂੰ
ਪੋਪ ਨੇ ਕਿਹਾ ਕਿ ਮੈਨੂੰ ਬੜੇ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਸ਼ਾਂਤੀ ਲਈ ਕਦਮ ਚੁੱਕੇ ਜਾ ਰਹੇ ਆ, ਗੱਲਾਂ ਕੀਤੀਆਂ ਜਾ ਰਹੀਆਂ ਪਰ ਸ਼ਾਂਤੀ ਲਈ ਕੀਤਾ ਕੁਝ ਨਹੀਂ ਜਾ ਰਿਹਾ।
ਜੀ ਬਿਲਕੁਲ।
ਇਜ਼ਰਾਈਲ ਦੀ ਫੌਜ ਨੇ ਗਾਜ਼ਾ ਤੇ ਹਮਲਾ ਜਾਰੀ ਰੱਖਿਆ ਹੈ ਤੇ ਗਾਜ਼ਾ ਸਿਟੀ ਅਤੇ ਖਾਨ ਯੂਨਿਸ ਤੇ ਹਮਲਿਆਂ ਦੇ ਵਿੱਚ ਕਈ ਫਲਸਤੀਨੀਆਂ ਦੀ ਮੌਤ ਹੋ ਗਈ ਹੈ।
ਇਹ 19 ਲੋਕਾਂ ਹੋਰ ਦੀ ਮੌਤ ਦੱਸੀ ਜਾਂਦੀ ਹੈ ਜੀ। ਤੇ ਜਿਹੜੀ ਸੰਯੁਕਤ ਰਾਸ਼ਟਰ ਦੀ ਉੱਥੇ ਟੀਮ ਟੀਕਾਕਰਨ ਕਰ ਰਹੀ ਸੀ, ਉਹਨਾਂ ਨੇ ਕਿਹਾ ਕਿ ਅਸੀਂ 12 ਦਿਨਾਂ 'ਚ 5,60,000 ਬੱਚਿਆਂ ਨੂੰ ਜਿਹੜੇ ਡ੍ਰੌਪਸ ਦਿੰਦੇ ਆ ਪੋਲੀਓ ਦੇ, ਉਹ ਦਿੱਤੇ ਆ। ਹਾਲਾਂਕਿ ਇਹਨਾਂ ਦਿਨਾਂ 'ਚ ਵੀ ਬੰਬਾਰੀ ਚੱਲਦੀ ਰਹੀ ਆ। ਸੋ ਖਾਨ ਯੂਨਸ ਦੇ ਹਮਲਿਆਂ 'ਚ ਦੋ ਹੋਰ ਫਲਸਤੀਨੀਆਂ ਦੀ, ਕਈ ਫਲਸਤੀਨੀਆਂ ਦੀ ਮੌਤ ਹੋਈ ਹੈ ਖੈਰ।
ਜੀ।
ਤੇ ਜਿਹੜਾ ਉਹ ਤੋਂ ਇੱਕ ਦਿਨ ਬਾਅਦ ਪੂਰੇ ਪੱਟੀ ਜਿਹੜੀ ਗਾਜ਼ਾ ਪੱਟੀ ਆ, ਉਹਦੇ ਵਿੱਚ ਵੀ ਹਮਲੇ ਜਾਰੀ ਰਹੇ ਤੇ 19 ਲੋਕਾਂ ਦੀ ਮੌਤ ਹੋਈ ਆ।
ਹੂੰ ਜੀ।
ਇਸ ਤੋਂ ਇਲਾਵਾ ਇਜ਼ਰਾਈਲ ਦੇ ਜਿਹੜੇ ਲੜਾਕੂ ਜਹਾਜ਼ ਨੇ, ਉਹਨਾਂ ਦੱਖਣੀ ਲਬਨਾਨ ਦੇ ਬਲਿੰਦਾ 'ਚ ਇੱਕ ਇਮਾਰਤ ਨੂੰ ਟਾਰਗੇਟ ਕੀਤਾ, ਜਿੱਥੇ ਇਜ਼ਰਾਈਲੀ ਫੌਜ ਦਾ ਕਹਿਣਾ ਹੈ ਕਿ ਉੱਥੇ ਹਿਜ਼ਬੁੱਲਾ ਦੇ ਜਿਹੜੇ ਕਾਰਕੁਨ ਸੀਗੇ ਜਾਂ ਫੌਜੀ ਸੀਗੇ, ਉਹਨਾਂ ਦਾ ਇੱਕ ਗਰੁੱਪ ਸੀ ਜਿਹਦਾ ਅਸੀਂ ਪਛਾਣਿਆ ਸੀਗਾ।
ਹੂੰ ਹੂੰ ਹੂੰ
ਤੇ ਬਲੀਡਾ 'ਚ ਇੱਕ ਹੋਰ ਇਮਾਰਤ ਨੂੰ ਵੀ ਨੁਕਸਾਨ ਪਹੁੰਚਿਆ। ਤੇ ਫੌਜ ਜਿਹੜੀ ਇਜ਼ਰਾਈਲ ਦੀ, ਉਹਨੇ ਐਕਸ ਦੇ ਉੱਤੇ ਪਾ ਕੇ ਘੋਸ਼ਣਾ ਕੀਤੀ ਆ ਕਿ ਦੱਖਣੀ ਲਬਨਾਨ ਦੇ ਆਇਤਾ ਅਲ ਸ਼ਾਬ ਖੇਤਰ ਤੇ ਹਮਲਾ ਕਰਨ ਲਈ ਉਹਨਾਂ ਨੇ ਤੋਪਖਾਨੇ ਦੀ ਵਰਤੋਂ ਵੀ ਕੀਤੀ ਆ।
ਹੂੰ
ਤੇ ਇਜ਼ਰਾਈਲੀ ਫੌਜ ਦਾ ਕਹਿਣਾ ਹੈ ਕਿ ਉੱਤਰੀ ਗਾਜ਼ਾ ਤੋਂ ਇਜ਼ਰਾਈਲ ਦੇ ਦੱਖਣੀ ਸ਼ਹਿਰ ਜਿਹੜਾ ਆ ਆਸ਼ਕੇਲੋਨ, ਉਹਦੇ ਵੱਲ ਦੋ ਰਾਕਟ ਜਿਹੜੇ ਉਹ ਦਾਗੇ ਗਏ ਸੀਗੇ, ਤੇ ਇੱਕ ਰਾਕਟ ਨੂੰ ਤੇ ਅਸੀਂ ਪਹਿਲਾਂ ਹੀ ਰਾਹ 'ਚ ਹੀ ਮਾਰ ਗਰਾਇਆ ਤੇ ਦੂਜਾ ਆਪਣੇ ਆਪ ਸਮੁੰਦਰ ਡਿੱਗ ਗਿਆ।
ਹੂੰ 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 ਹੂੰ
ਸਾਡਾ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ।
ਜੀ। ਅਗਲੀ ਖਬਰ ਕਰਦੇ ਹਾਂ, ਚੱਕਰਵਾਤੀ ਤੂਫਾਨ ਯਾਗੀ ਤੋਂ ਬਾਅਦ ਮਿਆਂਮਾਰ ਦੇ ਵਿੱਚ ਕਹਿੰਦੇ ਭਿਆਨਕ ਹੜ੍ਹ ਜਿਹੜਾ ਉਹ ਆ ਗਿਆ।
ਇਹ ਕਾਫੀ ਜਗ੍ਹਾ ਤੇ ਇਹਦਾ ਨੁਕਸਾਨ ਹੋ ਰਿਹਾ ਜੀ, ਤਾਈਵਾਨ, ਚਾਈਨਾ ਦੇ ਕੋਲ ਤੱਟ ਤੇ, ਤੇ ਹੋਰ ਵੀ ਆਪਾਂ ਕਈ ਜਗ੍ਹਾ ਤੇ ਇਹਦਾ ਹਾਲ ਵੇਖਿਆ।
ਜੀ।
ਤੇ ਜਿਹੜਾ ਮਿਆਂਮਾਰ ਆ, ਉਹ ਪਹਿਲਾਂ ਹੀ ਸਿਵਲ ਵਾਰ ਵਿੱਚ ਉਲਝਿਆ ਹੋਇਆ ਤੇ ਲੋਕ ਉੱਥੇ ਬੜੀ ਬੁਰੀ ਹਾਲਤ 'ਚ ਆ। ਤੇ ਹੁਣ ਇਹ ਜਿਹੜਾ ਫਲੱਡ ਆਇਆ, ਇਹਦੇ ਨਾਲ 2,30,000 ਲੋਕ ਜਿਹੜੇ ਆ ਉਹਨਾਂ ਨੂੰ ਆਪਣੇ ਘਰ ਛੱਡਣੇ ਪਏ ਆ।
ਹੂੰ
ਤੇ ਉੱਥੋਂ ਦੀ ਜਿਹੜੀ ਸਰਕਾਰੀ ਮੀਡੀਆ, ਉਹਦੇ ਮੁਤਾਬਕ ਉਹ ਕਹਿ ਰਿਹਾ ਕਿ ਇਸ ਵੇਲੇ ਸਾਡੀ ਹਾਲਤ ਇੰਨੀ ਮਾੜੀ ਆ ਕਿ ਸਾਨੂੰ ਜੇ ਵਿਦੇਸ਼ੀ ਸਹਾਇਤਾ ਨਹੀਂ ਮਿਲਦੀ ਤੇ ਇਹਨਾਂ ਲੋਕਾਂ ਦਾ ਮੁੜ ਵਸੇਬਾ ਤੇ ਇਹਨਾਂ ਦੀ ਖੁਰਾਕ ਪਾਣੀ ਦਾ ਅਸੀਂ ਪ੍ਰਬੰਧ ਨਹੀਂ ਕਰ ਸਕਦੇ।
ਹੂੰ ਜੀ।
ਤੇ ਮਿਆਂਮਾਰ ਦੀ ਫੌਜ ਨੇ ਕਿਹਾ ਕਿ ਹੁਣ ਤੱਕ ਹੜ੍ਹ ਕਾਰਨ 33 ਲੋਕ ਮਰ ਚੁੱਕੇ ਆ।
ਹੂੰ
ਤੇ ਜਿਹੜੀ ਸਰਕਾਰੀ ਰੋਜ਼ਾਨਾ ਨਿਊ ਲਾਈਟ ਆਫ ਮਿਆਂਮਾਰ ਉਹਨਾਂ ਦੀ ਅਖਬਾਰ ਆ, ਉਹਦਾ ਕਹਿਣਾ ਆ ਕਿ ਮਾੜੇ ਮੋਟੇ ਜਿਹੜੇ ਕੈਂਪ ਤੇ ਬਣਾਏ ਗਏ ਆ ਜਿਹੜੇ ਲੋਕੀ ਬੇਘਰ ਹੋਏ ਆ, ਪਰ ਇਹ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਸੀਗਾ ਜਿਹਦਾ ਸਾਹਮਣਾ ਉਹਨਾਂ ਨੂੰ ਵੀ ਕਰਨਾ ਪਿਆ।
ਹੂੰ ਜੀ। ਹੂੰ ਹੂੰ
ਇਸ ਤੂਫਾਨ ਨੇ ਵੀਅਤਨਾਮ, ਚੀਨੀ ਟਾਪੂ ਹਨਾਨ ਤੇ ਫਿਲੀਪੀਨਜ਼ ਵਿੱਚ ਵੀ ਕਈ ਲੋਕਾਂ ਦੇ ਉੱਤੇ ਮਤਲਬ ਨੁਕਸਾਨ ਹੋਇਆ।
ਜੀ।
ਕੱਲ ਆਪਾਂ ਕਰ ਰਹੇ ਸੀ ਕਿ ਇੱਕ ਚੱਕਰਵਾਤੀ ਤੂਫਾਨ ਜਿਹੜਾ ਉਹ ਭਾਰਤ ਵਿੱਚ ਹੀ ਬਣ ਰਿਹਾ, ਜਿਹਦੇ ਨਾਲ ਤੇਜ਼ ਹਵਾਵਾਂ ਤੇ ਬਾਰਿਸ਼ ਦੀ ਸੰਭਾਵਨਾ ਹੈ, ਜਿਹੜਾ ਸੈਂਟਰ ਕਿਤੇ ਅੰਮ੍ਰਿਤਸਰ ਵੀ ਦੱਸਿਆ ਜਾ ਰਿਹਾ ਸੀਗਾ।
ਹੂੰ ਜੀ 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 ਬਿਲਕੁਲ। ਕਾਂਗੋ ਦੇ ਵਿੱਚ ਤਖਤਾ ਪਲਟ ਦੀ ਕੋਸ਼ਿਸ਼ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। 3 ਅਮਰੀਕੀਆਂ ਸਮੇਤ 37 ਲੋਕਾਂ ਨੂੰ ਮੌਤ ਦੀ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ।
ਇਹ ਫੌਜੀ ਅਦਾਲਤ ਨੇ ਇਹ ਮੁਕੱਦਮੇ ਦੀ ਸੁਣਵਾਈ ਕੀਤੀ ਸੀ ਤੇ ਜਿਹੜਾ ਤਖਤਾ ਪਲਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ 37 ਲੋਕਾਂ ਨੂੰ ਸਜ਼ਾ ਸੁਣਾਈ ਆ ਤੇ 14 ਨੂੰ ਬਰੀ ਕਰਤਾ, ਤੇ ਇਹਨਾਂ ਵਿੱਚ 3 ਅਮਰੀਕੀ ਵੀ ਨੇ।
ਹੂੰ ਹੂੰ ਹੂੰ
ਇਹ ਜਿਹੜਾ ਕਾਂਗੋ ਦੇ ਵਿੱਚ ਮਈ 'ਚ ਤਖਤਾ ਪਲਟਣ ਦੀ ਕੋਸ਼ਿਸ਼ ਹੋਈ ਸੀਗੀ।
ਹੂੰ
ਸੋ ਇਸ ਕਰਕੇ ਉੱਥੇ ਜਿਹੜੇ ਆ ਇਹ ਬਾਗੀ ਸੀਗੇ, ਇਹਨਾਂ ਨੇ ਰਾਸ਼ਟਰਪਤੀ ਦੇ ਦਫ਼ਤਰ ਤੇ ਵੀ ਕੁਝ ਸਮੇਂ ਲਈ ਕਬਜ਼ਾ ਕਰ ਲਿਆ ਸੀ, ਪਰ ਇਹ ਤਖਤਾ ਪਲਟ ਫੇਲ ਹੋ ਗਿਆ ਸੀ ਤੇ ਹੁਣ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਨੇ।
ਜੀ, ਮੀਡੀਆ ਤੇ ਇੱਕ ਬੰਗਲਾਦੇਸ਼ੀ ਅੱਤਵਾਦੀ ਦਾ ਜ਼ਹਿਰ ਉਗਲਣ ਦਾ ਵੀਡੀਓ ਕਹਿੰਦੇ ਵਾਇਰਲ ਹੋ ਰਿਹਾ ਜੀ।
ਇਹ ਬੰਦਾ ਜੀ, ਇਹਦਾ ਨਾਂ ਹੈਗਾ ਜੀ ਸ਼ੀਮੁਦੀਨ ਰਹਿਮਾਨੀ ਤੇ ਕਿਹਾ ਜਾਂਦਾ ਹੈ ਕਿ ਅਲ ਕਾਇਦਾ ਦਾ ਸਮਰਥਕ ਰਿਹਾ ਆ ਤੇ ਉਹ ਜਿਹੜੀ ਅਸਰੁੱਲਾ ਬੰਗਾਲ ਟੀਮ ਦਾ ਆਗੂ ਵੀ, ਅਸਰੁੱਲਾ ਕੋਈ ਉੱਥੇ ਗਰੁੱਪ ਹੋਣਾ ਏਦਾਂ ਹੀ ਟੈਰਰਿਸਟ ਦਾ।
ਜੀ। ਹੂੰ ਜੀ।
ਤੇ ਇਹਨੂੰ ਅਜੇ ਥੋੜੇ ਦਿਨ ਹੀ ਪਹਿਲਾਂ ਛੱਡਿਆ ਸੀ ਜਦੋਂ ਉੱਥੇ ਸ਼ੇਖ ਹਸੀਨਾ ਦਾ ਜਿਹੜਾ ਰਾਜ ਗਿਆ ਆ, ਤੇ ਉਹਨੇ ਵੀਡੀਓ ਵਿੱਚ ਕਿਹਾ ਕਿ ਅਸੀਂ ਜਿਹੜਾ ਮੁਰਗਾ ਦਾ ਗਲ ਵੱਢ ਦਿਆਂਗੇ, ਜੰਮੂ ਕਸ਼ਮੀਰ ਦੇ ਨੂੰ ਆਜ਼ਾਦ ਵੀ ਕਰਾਵਾਂਗੇ, ਬੰਗਲਾਦੇਸ਼ ਨੂੰ ਭਾਰਤ ਤੋਂ ਵੱਖ ਕਰਾਂਗੇ ਤੇ ਖਾਲਿਸਤਾਨੀ ਜਿਹੜੇ ਲੜ ਰਹੇ ਉਹਨਾਂ ਨੂੰ ਸਪੋਰਟ ਕਰਾਂਗੇ।
ਹੂੰ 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 ਹੂੰ
ਤੇ ਇਹ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੀਦਾ ਹੈ ਕਿ ਜਿਹੜੀ ਇਹ ਮੁਰਗੇ ਦੀ ਗਲਾ ਵੱਢਣ ਵਾਲੀ ਗੱਲ ਕਹੀ, ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਇੱਕ ਸਿਲੀਗੁੜੀ ਕੋਰੀਡੋਰ ਆ ਜਿਹੜਾ ਭਾਰਤ ਨੂੰ ਜਿਹੜਾ ਆ, ਇਹ ਭਾਰਤ ਦਾ ਸਿਲੀਗੁੜੀ ਕੋਰੀਡੋਰ ਆ, ਇਹਨੂੰ ਚਿਕਨ ਨੈਕ ਕਿਹਾ ਜਾਂਦਾ ਆ।
ਹੂੰ ਹੂੰ ਜੀ।
ਇਹ ਉੱਤਰ ਪੂਰਬ ਦੇ ਜਿਹੜੇ ਰਾਜ ਆ ਨਾ, ਉਹਨਾਂ ਨੂੰ ਬਾਕੀ ਭਾਰਤ ਨਾਲ ਜੋੜਦਾ ਹੈ ਤੇ ਇੱਕ ਤੰਗ ਮਤਲਬ ਸਮਝ ਲਓ ਕਿ ਭੂਮੀ ਦੇ ਉੱਤੇ ਜਾਂ ਰਾਜਨੀਤਿਕ ਤੌਰ ਤੇ ਇੱਕ ਬਣਿਆ ਹੋਇਆ ਇੱਕ ਗਲਿਆਰਾ ਆ ਤੇ ਇਹ ਭਾਰਤ ਦੇ ਉੱਤਰੀ ਪੂਰਬੀ ਰਾਜਾਂ ਨੂੰ ਦੇਸ਼ ਦੇ ਨਾਲ ਜੋੜਦਾ।
ਹੂੰ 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 ਹੂੰ
ਇਹ ਕੋਰੀਡੋਰ ਜਿਹੜਾ 60 ਕਿਲੋਮੀਟਰ ਲੰਮਾ ਤੇ 20 ਕਿਲੋਮੀਟਰ ਸਿਰਫ ਚੌੜਾ ਆ। ਤੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ ਕਿ ਕਾਰਗਿਲ ਯੁੱਧ ਦੇ ਵਿੱਚ ਜਿਹੜੀ ਨੈਸ਼ਨਲ ਹਾਈਵੇ ਨੂੰ ਰੋਕਣ ਦੀ ਯਤਨ ਕੀਤਾ ਸੀ ਕਿ ਕਸ਼ਮੀਰ ਨਾਲ ਰਾਬਤਾ ਟੁੱਟ ਜਾਊਗਾ, ਤੇ ਇਸੇ ਤਰ੍ਹਾਂ ਹੀ ਕਿਹਾ ਜਾਂਦਾ ਕਿ ਗੁਰਦਾਸਪੁਰ ਪਹਿਲੋਂ ਪਾਰਟੀਸ਼ਨ ਵੇਲੇ ਪਾਕਿਸਤਾਨ ਚਲ ਗਿਆ ਸੀ, ਇੱਕ ਦਿਨ ਰਿਹਾ ਵੀ, ਤੇ ਬਾਅਦ ਚ ਜਦੋਂ ਇੰਡੀਅਨ ਲੀਡਰਾਂ ਨੂੰ ਮਹਿਸੂਸ ਹੋਇਆ ਕਿ ਸਾਡਾ ਤੇ ਕਸ਼ਮੀਰ ਨਾਲ ਰਾਬਤਾ ਹੀ ਨਹੀਂ ਕੋਈ ਰਹਿਣਾ ਜੇ ਗੁਰਦਾਸਪੁਰ ਉੱਧਰ ਚਲਾ ਗਿਆ ਤਾਂ।
ਜੀ। ਹੂੰ ਹੂੰ ਜੀ। ਜੀ। ਹੂੰ ਜੀ।
ਸੋ ਕਈ ਇਹੋ ਜਿਹੇ ਸਟ੍ਰੈਟੇਜਿਕ ਪੁਆਇੰਟ ਹੁੰਦੇ ਆ ਜਿਨ੍ਹਾਂ ਦੀ ਬੜੀ ਅਹਿਮੀਅਤ ਹੁੰਦੀ ਆ।
ਹੂੰ ਹਾਂਜੀ।
ਤੇ ਇਹ ਜਿਹੜਾ ਕੋਰੀਡੋਰ ਆ, ਇਹਨੂੰ ਚਿਕਨ ਨੈਕ ਕਿਹਾ ਜਾਂਦਾ ਕਿ ਮੁਰਗੇ ਵਾਂਗੂ ਲੰਬੀ ਧੌਣ ਉਹਦੀ ਉਧਰ ਨੂੰ ਆ, ਤੇ ਉਹ ਕਹਿੰਦਾ ਸੀ ਉਹ ਕੱਟ ਦਾਂਗੇ ਤੇ ਹਿੰਦੁਸਤਾਨ ਦਾ ਹੀ ਨੁਕਸਾਨ ਕਰਾਂਗੇ।
ਜੀ। ਹੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੰਮੂ ਖੇਤਰ ਦੇ ਡੋਡਾ ਜ਼ਿਲ੍ਹੇ ਵਿੱਚ ਭਾਜਪਾ ਉਮੀਦਵਾਰਾਂ ਦੇ ਸਮਰਥਨ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ ਜੀ।
ਇਹ ਗਏ ਨੇ ਜੀ ਪ੍ਰਧਾਨ ਮੰਤਰੀ ਹੁਣ ਚੋਣ ਦੇ ਇਲੈਕਸ਼ਨ 'ਚ ਉੱਥੇ ਵੀ ਗਏ ਆ, ਅਜੇ ਤੱਕ ਉਹ ਹਰਿਆਣੇ ਤੇ ਨਹੀਂ ਪਹੁੰਚੇ।
ਹੂੰ
ਹਰਿਆਣੇ 'ਚ ਇਹਨਾਂ ਦੀ ਬਹੁਤ ਦੁਰਦਸ਼ਾ ਆ, ਹਾਲਤ ਤੇ ਇੱਥੇ ਵੀ ਇਹਨਾਂ ਦੀ ਬਹੁਤੀ ਵਧੀਆ ਨਹੀਂ, ਪਰ ਉੱਥੇ ਜਾ ਕੇ ਉਹ ਕਹਿੰਦੇ ਆ ਕਿ ਜਿਹੜਾ ਅੱਤਵਾਦ ਸੀਗਾ ਉਹ ਆਖਰੀ ਸਾਹ ਲੈ ਰਿਹਾ, ਮਤਲਬ ਇੰਨਾ ਵਧੀਆ ਉੱਥੇ ਕੰਮ ਕਰਤਾ।
ਹੂੰ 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 ਹੂੰ
ਪਹਿਲਾਂ 2 ਦਿਨ ਉੱਥੇ ਹੋਮ ਮਿਨਿਸਟਰ ਵੀ ਰਹੇ ਨੇ ਤੇ ਉਹ ਵੀ ਇਹੋ ਗੱਲ ਕਹਿੰਦੇ ਸੀ ਕਿ ਇੱਥੇ ਅੱਤਵਾਦ ਹੈ ਨਹੀਂਗਾ।
ਜੀ। ਹੂੰ
ਮੈਂ ਕੱਲ ਇੱਕ BBC ਦੀ ਡਾਕੂਮੈਂਟਰੀ ਹਰਿੰਦਰ ਵੇਖ ਰਿਹਾ ਸੀਗਾ, ਉਹ ਜੇ ਕਿਸੇ ਨੂੰ ਮੌਕਾ ਮਿਲੇ ਤਾਂ ਜ਼ਰੂਰ ਵੇਖ ਲੈਣੀ ਚਾਹੀਦੀ ਆ ਕਿ ਉੱਥੇ ਕਿਸ ਤਰ੍ਹਾਂ ਦੀ ਸ਼ਾਂਤੀ ਆ।
ਹੂੰ ਹੂੰ
ਜਦੋਂ BBC ਦਾ ਪੱਤਰਕਾਰ ਜਾਂਦਾ ਆ ਲੋਕਾਂ ਨਾਲ ਗੱਲ ਕਰਨ ਤੇ ਕੋਈ ਬੰਦਾ ਵੀ ਮਾਈਕ ਵੇਖ ਕੇ ਉਹਦੇ ਨਾਲ ਗੱਲ ਨਹੀਂ ਕਰਦਾ, ਲੋਕ ਇੰਨੇ ਡਰੇ ਤੇ ਘਬਰਾਏ ਹੋਏ ਆ।
ਹੂੰ
ਤੇ ਜਿੱਥੇ ਵੀ ਉਹ ਜਾ ਕੇ ਮਾਈਕ ਲੈ ਕੇ ਖੜਾ ਹੁੰਦਾ, ਉਹਦੇ ਪਿਛਲੇ ਪਾਸੇ ਸੱਜੇ ਖੱਬੇ ਉਹਨੂੰ ਜਿਹੜੇ ਫੌਜੀ ਤੇ ਪੁਲਿਸ ਵਾਲੇ ਵਰਦੀਆਂ 'ਚ ਦਿਖਦੇ ਆ, ਤੇ ਬਹੁਤ ਮਤਲਬ ਲੋਕ ਜਿਹੜੇ ਘਬਰਾਏ ਹੋਏ ਆ ਤੇ ਕੋਈ ਬੰਦਾ ਵੀ ਮਾਈਕ ਤੇ ਗੱਲ ਕਰਨ ਨੂੰ ਤਿਆਰ ਨਹੀਂ।
ਹੂੰ ਹੂੰ
ਇੱਕਾ ਦੁੱਕਾ ਬੰਦਿਆਂ ਨੇ ਗੱਲ ਕੀਤੀ ਵੀ ਆ, ਪਰ ਜਿਹੜਿਆਂ ਨੇ ਗੱਲ ਕੀਤੀ ਉਹਨਾਂ ਨੇ ਇਹੋ ਹੀ ਕਿਹਾ ਕਿ ਬੰਦੂਕ ਦੇ ਸਾਏ ਥੱਲੇ ਲੋਕਾਂ ਨੂੰ ਦਬਾਇਆ ਹੋਇਆ, ਸ਼ਾਂਤੀ ਸ਼ੂੰਤੀ ਇੱਥੇ ਕੋਈ ਨਹੀਂ ਹੈਗੀ।
ਹੂੰ ਹੂੰ ਹੂੰ
ਸੋ ਉਹਨਾਂ ਨੇ ਮੋਦੀ ਸਾਹਿਬ ਨੇ ਜਿਹੜੇ ਅੱਗੇ ਕਹਿੰਦੇ ਹੁੰਦੇ ਆ ਕਿ ਜਿਹੜਾ ਬੜਾ ਵਧੀਆ ਖੇਤਰ ਸੀਗਾ ਵੈਸੇ ਤੇ ਕਸ਼ਮੀਰ ਵਾਕਿਆ ਹੀ ਉਹ ਜਹਾਂਗੀਰ ਦਾ ਵੀ ਕਹਿੰਦੇ ਹੁੰਦੇ ਆ ਵੀ ਜੇ ਕਿਤੇ ਸਵਰਗ ਹੈ ਤੇ ਕਸ਼ਮੀਰ ਹੀ ਆ, ਤੇ ਉਹ ਜਿਹੜਾ ਵਧੀਆ ਆਂਦਾ ਇਹ ਸਵਰਗ ਵਰਗਾ ਇਲਾਕਾ ਸੀਗਾ, ਇਹਨੂੰ ਨਸ਼ਟ ਕਰ ਦਿੱਤਾ।
ਹੂੰ ਹੂੰ
ਤੇ ਇਹਨਾਂ ਕਰਨ ਵਾਲਿਆਂ ਚ ਉਹਨੇ ਕਿਹਾ ਜਿਹੜੇ ਵੰਸ਼ਵਾਦੀ ਲੀਡਰਸ਼ਿਪ ਆ, ਯਾਨੀ ਕਿ ਉਹਨੇ ਕੀਤਾ ਅਟੈਕ ਰਾਹੁਲ ਗਾਂਧੀ ਦੇ ਪਰਿਵਾਰ ਤੇ, ਸ਼ੇਖ ਅਬਦੁੱਲਾ ਦੇ ਪਰਿਵਾਰ ਤੇ, ਤੇ ਨਾਲ ਜਿਹੜੀ ਉਹ ਹੈਗੀ ਆ ਮੁਫਤੀ ਪਰਿਵਾਰ, ਇਹਨਾਂ ਤਿੰਨਾਂ ਦੇ ਉੱਤੇ।
ਹੂੰ ਹੂੰ ਜੀ ਜੀ
ਉਹ ਕਹਿੰਦੇ ਇਹਨਾਂ ਤਿੰਨਾਂ ਪਰਿਵਾਰਾਂ ਨੇ ਰਲ ਕੇ ਤੇ ਨਸ਼ਟ ਕੀਤਾ ਹੋਇਆ, ਇਹ ਇੱਕ ਪਾਪ ਹੈ ਜਿਹੜਾ ਇਹਨਾਂ ਕੀਤਾ।
ਹੂੰ
ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਤੁਸੀਂ ਮਿਲ ਕੇ ਜਿਹੜਾ ਇਹ ਖਿੱਤਾ ਆ ਇਹਨੂੰ ਸੁਰੱਖਿਅਤ ਵੀ ਬਣਾਵਾਂਗੇ, ਖੁਸ਼ਹਾਲ ਵੀ ਬਣਾਵਾਂਗੇ, ਤੇ ਨਾਲ ਇਹ ਵੀ ਵਾਅਦਾ ਕੀਤਾ ਕਿ ਚੋਣਾਂ ਤੋਂ ਬਾਅਦ ਦਰਜਾ ਜਿਹੜਾ ਅਸੀਂ ਦੇਣਾ ਇਹਨੂੰ ਉਹ ਦਵਾਂਗੇ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਏਡੀ ਛੇਤੀ ਰਾਜ ਦਾ ਦਰਜਾ ਦੇਣ ਲੱਗੀ ਆ। ਕੋਈ ਕੋਰਟ ਵੱਲੋਂ ਰਾਹਤ ਮਿਲ ਜੇ ਤੇ ਵੱਡੀ ਗੱਲ ਨਹੀਂ ਆ, ਪਰ ਕੋਰਟ ਦੀਆਂ ਵੀ ਖਬਰਾਂ ਆਪਾਂ ਕੱਲ ਕੀਤੀਆਂ ਸੀ, ਜਿੱਦਾਂ ਕਿ ਜਿਹੜੇ ਸਾਡੇ ਸੀਜੇਆਈ ਨੇ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਾਲ ਨੇੜਤਾ ਉਹਨਾਂ ਦੀ ਵੱਧ ਰਹੀ ਆ ਤੇ ਜਿਸ ਤਰੀਕੇ ਦੇ ਦਬਾਅ ਬਣਦੇ ਆ।
ਹੂੰ ਹੂੰ
ਗੰਗੋਈ ਵਾਲੀ ਗੱਲ ਮੈਨੂੰ ਤਾਂ ਬਾਰ-ਬਾਰ ਯਾਦ ਆਉਂਦੀ ਕਿ ਜਾਂਦੇ ਜਾਂਦੇ ਉਹਨਾਂ ਕੋਲ ਕੋਈ ਇਹੋ ਜਿਹੇ ਫੈਸਲੇ ਵੀ ਕਰਾਏ ਜਾ ਸਕਦੇ ਆ ਜਿਹੜੇ ਪ੍ਰਧਾਨ ਮੰਤਰੀ ਮੋਦੀ ਨਾਲ ਨੂੰ ਸੂਟ ਕਰਦੇ ਹੋਣ।
ਜੀ।
ਤੇ ਜੀ
ਜੰਮੂ ਕਸ਼ਮੀਰ ਦੇ ਬਾਰਾਮੂਲਾ ਦੇ ਵਿੱਚ ਵੀ ਨਾਲ ਹੀ ਗੱਲ ਕਰ ਲੈਂਦੇ ਆ ਉੱਥੇ ਵੀ ਜਿਹੜਾ।
ਹਾਂਜੀ, ਇਹ ਇੱਕ ਪਾਸੇ ਤੇ ਕਹਿ ਰਹੇ ਕਿ ਆਖਰੀ ਸਾਹ ਲੈ ਰਿਹਾ ਅੱਤਵਾਦ, ਤੇ ਉੱਥੇ ਅੱਤਵਾਦ ਹੈਗਾ ਨਹੀਂਗਾ।
ਹੂੰ
ਤੇ ਇੱਕ ਖਬਰ ਹੋਰ ਆ ਰਹੀ ਹੈ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ, ਤੇ ਸ਼ੁੱਕਰਵਾਰ ਵਾਲੇ ਦਿਨ ਨੂੰ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿੱਚ ਮੁਕਾਬਲਾ ਹੋਇਆ, ਜਿਸ 'ਚ ਦੋ ਜਵਾਨ ਸ਼ਹੀਦ ਹੋਏ ਆ।
ਜੀ।
ਇੱਕ ਸਿਪਾਹੀ ਨਾਇਬ ਸੂਬੇਦਾਰ ਵਿਪਨ ਕੁਮਾਰ ਸੀਗਾ ਤੇ ਦੂਜਾ ਕਾਂਸਟੇਬਲ ਅਰਵਿੰਦਰ ਸਿੰਘ ਸੀਗਾ।
ਹੂੰ
ਸ਼ਨੀਚਰਵਾਰ ਸਵੇਰੇ ਵੀ ਜੰਮੂ ਕਸ਼ਮੀਰ ਦੇ ਬਾਰਾਮੂਲਾ ਦੇ ਵਿੱਚ ਭਾਰਤੀ ਫੌਜ ਦਾ, ਜੰਮੂ ਕਸ਼ਮੀਰ ਪੁਲਿਸ ਦਾ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਸੀ ਤੇ ਆਪਰੇਸ਼ਨ ਅਜੇ ਤੱਕ ਵੀ ਜਾਰੀ ਆ ਉੱਥੇ।
ਹੂੰ
ਤੇ ਫੌਜ ਦੇ ਮੁਖੀ ਜਿਹੜੇ ਨੇ ਉਪਿੰਦਰ ਦਵਿਵੇਦੀ ਨੇ, ਉਹਨਾਂ ਨੇ ਜਿਹੜੇ ਕਿਸ਼ਤਵਾੜ 'ਚ ਸ਼ਹੀਦ ਹੋਏ ਨੇ ਜਵਾਨ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ।
ਜੀ। ਹੂੰ
ਤੇ ਇਸ ਤੋਂ ਪਹਿਲਾਂ ਵਾਈਟ ਨਾਈਟ ਕੋਰ ਜਿਹੜੀ ਆ, ਜਿਹੜੀ ਉੱਥੇ ਲੜਾਈ ਲੜ ਰਹੀ ਆ,
ਹੂੰ
ਉਹਨਾਂ ਨੇ ਜਾਣਕਾਰੀ ਦਿੱਤੀ ਕਿ ਸਾਨੂੰ ਖੁਫੀਆ ਜਾਣਕਾਰੀ ਮਿਲੀ ਸੀ ਤੇ ਫੌਜ ਦੇ ਜਵਾਨ ਜਿਹੜੇ ਆ ਉਹਨਾਂ ਨੇ ਆਪਰੇਸ਼ਨ ਚਲਾਇਆ। 3:30 ਵਜੇ ਦੇ ਕਰੀਬ ਸ਼ਾਮਾਂ ਨੂੰ ਉਹਨਾਂ ਦੇ ਉੱਤੇ ਅੱਗੋਂ ਜਿਹੜਾ ਅੱਤਵਾਦੀਆਂ ਨੇ ਹਮਲਾ ਕਰ ਦਿੱਤਾ ਸੀਗਾ ਤੇ ਗੋਲਾਬਾਰੀ ਹੋਈ, ਤੇ ਇਸ ਗੋਲਾਬਾਰੀ 'ਚ ਹੁਣ ਕਿਹਾ ਕਿ 4 ਜਵਾਨ ਹੋਰ ਜਿਹੜੇ ਆ ਉਹ ਜ਼ਖਮੀ ਹੋਏ ਆ।
ਜੀ ਹੂੰ ਜੀ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਨੇ ਵੀ ਸ਼ਨੀਚਰਵਾਰ ਨੂੰ ਕਈ ਵਾਅਦੇ ਕੀਤੇ ਆ ਜੀ।
ਹਰਿੰਦਰ, ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਜਿੱਦਾਂ ਦੇ ਚੋਣ ਵਾਅਦੇ ਕਰ ਰਹੀਆਂ ਨੇ,
ਹੂੰ
ਇਹ ਇੱਕ ਬੜਾ ਖਤਰਨਾਕ ਰੁਝਾਨ ਆ ਕਿ ਲਗਭਗ ਸਾਰੀਆਂ ਸਟੇਟਾਂ ਜਿਹੜੀਆਂ ਨੇ ਬੈਂਕਰਪਟ ਹੋ ਰਹੀਆਂ ਨੇ।
ਹੂੰ
ਕੱਲ ਹੀ ਹਿਮਾਚਲ ਦੀ, Punjab ਦੀ ਗੱਲ ਕੀਤੀ ਸੀ।
ਜੀ।
ਜਿੱਥੇ ਵੀ ਨਵੀਆਂ ਚੋਣਾਂ ਆਉਂਦੀਆਂ, ਰਾਜਨੀਤਿਕ ਪਾਰਟੀਆਂ ਇੰਨੇ ਇੰਨੇ ਵੱਡੇ ਜਿਹੜੀਆਂ ਫ੍ਰੀ ਬੀਜ਼ ਵਾਲੇ ਲਾਰੇ ਲਾ ਦਿੰਦੀਆਂ, ਉਹਦੇ ਨਾਲ ਉਸ ਸਟੇਟ ਦੀ ਆਰਥਿਕਤਾ ਪੂਰੀ ਤਰ੍ਹਾਂ ਤਬਾਹ ਹੋ ਜਾਂਦੀ ਆ।
ਹੂੰ ਜੀ।
ਮੈਨੂੰ ਤਾਂ ਕਦੀ ਕਦੀ ਲੱਗਦਾ ਕਿ ਸੈਂਟਰ ਗਵਰਨਮੈਂਟ ਦੀ ਇੱਕ ਚਾਲ ਆ ਕਿ ਸਾਰੀਆਂ ਸਟੇਟਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੀ ਮੁੱਠੀ 'ਚ ਕਿੱਦਾਂ ਰੱਖਿਆ ਜਾ ਸਕਦਾ। ਉਹ ਇੰਨੇ ਕਰਜ਼ੇ ਥੱਲੇ ਦੱਬ ਜਾਣਗੀਆਂ ਕਿ ਉਹ ਸਾਹ ਹੀ ਨਹੀਂ ਲੈ ਸਕਣਗੀਆਂ ਤੇ ਕੇਂਦਰ ਦੇ ਖਿਲਾਫ ਬੋਲ ਹੀ ਨਹੀਂ ਸਕਣਗੀਆਂ।
ਹੂੰ ਹੂੰ
ਇੱਕ ਲੰਬੀ ਇਹਨਾਂ ਦੀ ਕਹਾਣੀ ਲੱਗਦੀ ਆ ਤੇ ਜਿਹਦੀਆਂ ਲਗਭਗ ਕਿਹਾ ਜਾਂਦਾ ਕਿ ਸਭ ਤੋਂ ਜ਼ਿਆਦਾ ਜਿਹੜੀਆਂ ਨੇ ਇਹ 4-5 ਸਟੇਟਾਂ ਜਿਹੜੀਆਂ ਉਹ ਕਰਜ਼ੇ ਦੇ ਥੱਲੇ ਦੱਬੀਆਂ ਹੋਈਆਂ ਨੇ।
ਹੂੰ
ਤੇ ਹੁਣ ਇਹ ਇਹਨਾਂ ਨੇ ਜਿਹੜੇ ਉੱਥੇ ਵਾਅਦੇ ਕੀਤੇ ਆ ਤੇ ਉਹਦੇ ਵਿੱਚ ਕਿਹਾ ਕਿ ਅਸੀਂ 5 ਲੱਖ ਰੁਪਏ ਤੱਕ ਦਾ ਬਿਨਾਂ ਵਿਆਜ ਤੋਂ ਕਰਜ਼ਾ ਦੇਵਾਂਗੇ, 25 ਲੱਖ ਦਾ ਸਿਹਤ ਬੀਮਾ ਕਰਾਵਾਂਗੇ।
ਹੂੰ ਹੂੰ
ਤੇ ਇੱਕ ਦੋ ਚੀਜ਼ਾਂ ਨੇ ਜਿਹਨਾਂ ਨੂੰ ਕਹਿ ਸਕਦੇ ਹਾਂ ਵੀ ਠੀਕ ਠਾਕ ਨੇ। ਇੱਕ ਤੇ ਉਹਨਾਂ ਕਿਹਾ ਕਿ ਜਿਹੜੀ ਮਨਮੋਹਨ ਸਿੰਘ ਨੇ ਯੋਜਨਾ ਬਣਾਈ ਸੀ ਕਸ਼ਮੀਰੀ ਪੰਡਤ ਹੈ ਉਹਨਾਂ ਨੂੰ ਵਾਪਸ ਲੈ ਕੇ ਉੱਥੇ ਵਸਾਵਾਂਗੇ।
ਹੂੰ ਜੀ।
ਤੇ ਦੂਜਾ ਕਿਹਾ ਉਹਨਾਂ ਕਿ ਉੱਥੇ ਨੌਕਰੀਆਂ ਜਿਹੜੀਆਂ ਖਾਲੀ ਜਗ੍ਹਾ ਉਹ ਭਰਾਂਗੇ। ਇਹ ਤੇ ਦੋ ਤਿੰਨ ਚੀਜ਼ਾਂ ਠੀਕ ਨੇ, ਪਰ ਨਾਲ ਦੀ ਨਾਲ ਜਿਹੜੇ ਕਹਿ ਰਹੇ ਕਿ ਹਰ ਪਰਿਵਾਰ ਮੈਂਬਰ ਨੂੰ 11 ਕਿਲੋ ਚੌਲ ਦੇਵਾਂਗੇ ਤੇ ਇੰਨੇ ਪੈਸੇ ਦੇਵਾਂਗੇ, ਆਹ ਕਰਾਂਗੇ, ਫ੍ਰੀ ਵਾਲਾ ਕੰਮ ਆ, ਇਹ ਕਿਤੇ ਨਾ ਕਿਤੇ ਖਤਰਨਾਕ ਰੁਝਾਨ ਆ।
ਹੂੰ ਹੂੰ
ਤੇ ਨਾਲੇ ਜਿਹੜੇ 11-11 ਕਿਲੋ ਚੌਲ, 5 ਕਿਲੋ ਰਾਸ਼ਨ, ਤੇ ਇਹ ਤੇ ਭਾਰਤ ਦਾ ਜਲੂਸ ਕੱਢਣ ਵਾਲੀ ਗੱਲ ਹੈ ਨਾ ਕਿ ਲੋਕਾਂ ਕੋਲ ਰੁਜ਼ਗਾਰ ਤੇ ਹੈਗਾ ਨਹੀਂ ਤੇ ਤੁਸੀਂ ਫ੍ਰੀ 'ਚ ਉਹਨਾਂ ਨੂੰ ਰਾਸ਼ਨ ਤੱਕ ਮੁਹੱਈਆ ਕਰਾ ਰਹੇ ਹੋ।
ਜੀ। ਹੂੰ ਜੀ। ਹੂੰ
ਇਹ ਕੋਈ ਬਹੁਤ ਵਧੀਆ ਜਿਹੜੀ ਆ, ਇਹ ਨਾ ਕਾਂਗਰਸ ਦੀ ਸਕੀਮ ਹੈ ਨਾ ਕਿਸੇ ਹੋਰ ਪਾਰਟੀ ਦੀ।
ਜੀ। ਭਾਰਤੀ ਕਮਿਊਨਿਸਟ ਪਾਰਟੀ ਦੇ ਜਨਰਲ ਸਕੱਤਰ ਸੀਤਾਰਾਮ ਯੇਚੁਰੀ ਦੀ ਮ੍ਰਿਤਕ ਦੇਹ ਨੂੰ ਦਿੱਲੀ ਸਥਿਤ ਪਾਰਟੀ ਹੈੱਡਕੁਆਰਟਰ ਲਿਆਂਦਾ ਗਿਆ।
ਆ ਬਿਲਕੁਲ ਜੀ, ਉਹਨਾਂ ਨੇ ਦੇਹ ਜਿਹੜੀ ਦਾਨ ਕੀਤੀ ਹੋਈ ਆ, ਦੇਹ ਜਿਹੜੀ ਅੱਜ ਸੌਂਪ ਦਿੱਤੀ ਜਾਣੀ ਸੀ, ਉਹ ਤੋਂ ਪਹਿਲਾਂ ਉਹਨਾਂ ਨੂੰ ਪਾਰਟੀ ਹੈੱਡਕੁਆਟਰ ਲਿਆਂਦਾ ਤੇ ਉੱਥੇ ਸ਼ਰਧਾਂਜਲੀ ਲੋਕਾਂ ਨੇ ਦਿੱਤੀ ਆ।
ਹੂੰ ਹੂੰ
ਤੇ ਸੀਪੀਐਮ ਦੇ ਤੇ ਕਾਫੀ ਸਾਰੇ ਵੱਡੇ ਲੀਡਰ ਗਏ ਸੀਗੇ, ਪਰ ਨਾਲ ਦੀ ਨਾਲ ਜਿਹੜੀ ਸੋਨੀਆ ਗਾਂਧੀ ਵੀ ਉੱਥੇ ਪਹੁੰਚੀ, ਕੇਰਲ ਦੇ ਮੁੱਖ ਮੰਤਰੀ ਪਿਨਾਰਾਈ ਵਿਜਨ ਉਹ ਵੀ ਗਏ, ਪੀ ਚਿਦੰਬਰ ਕਾਂਗਰਸ ਦੇ ਲੀਡਰ ਨੇ ਗਏ, ਅਜੇ ਮਾਕਨ ਗਏ, ਜੈਰਾਮ ਰਮੇਸ਼ ਉੱਥੇ ਗਏ ਤੇ ਉਹਨਾਂ ਨੇ ਕਾਫੀ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ।
ਹੂੰ
ਕਾਫੀ ਵੱਡਾ ਨਾਂ ਸੀ ਜੀ ਉਹਨਾਂ ਦਾ, ਔਰ CPIM ਦੇ ਵੱਡੇ ਜਿਹੜੇ ਨੇਤਾ ਦੇ ਜਾਣ ਤੋਂ ਬਾਅਦ ਕਾਫੀ ਵੱਡਾ ਜਿਹੜਾ ਨੁਕਸਾਨ ਹੈ ਉਹ ਪਾਰਟੀ ਨੂੰ ਤੇ ਹੋਇਆ ਹੀ ਹੈ ਜੀ।
ਹੂੰ ਹੂੰ ਪ੍ਰਦਰਸ਼ਨਕਾਰੀ ਡਾਕਟਰਾਂ ਦੇ ਧਰਨਾ ਸਥਾਨ ਤੇ ਪੁੱਜੀ ਮਮਤਾ ਬੈਨਰਜੀ ਤੇ ਕੰਮ ਤੇ ਪਰਤਣ ਦੀ ਕੀਤੀ ਹੈ ਅਪੀਲ।
ਇਹ ਪਿਛਲੇ ਦਿਨੀ ਇੱਕ ਮੀਟਿੰਗ ਰੱਖੀ ਗਈ ਸੀ ਇਹਨਾਂ ਦੀ, ਪਰ ਮਮਤਾ ਬੈਨਰਜੀ 2 ਘੰਟੇ ਆਪਣੇ ਸੈਕਟਰੀਏਟ 'ਚ ਉਹਨਾਂ ਦੀ ਵੇਟ ਕਰਦੀ ਰਹੀ, ਪਰ ਇਹ ਪਹੁੰਚੇ ਨਹੀਂ ਸੀਗੇ ਉੱਥੇ।
ਜੀ।
ਤੇ ਕਿਹਾ ਜਾਂਦਾ ਹੈ ਕਿ ਉਹ ਕਹਿ ਰਹੇ ਸੀਗੇ ਕਿ ਅਸੀਂ ਇਹਨੂੰ ਲਾਈਵ ਨਾਲ ਟੈਲੀਵਿਜ਼ਨ ਤੇ ਦਿਖਾਓ, ਜਿਹੜਾ ਉਹ ਮੰਨੇ ਨਹੀਂ ਸੀਗੇ।
ਜੀ ਜੀ। ਹੂੰ ਹੂੰ
ਤੇ ਫਿਰ ਮਮਤਾ ਬੈਨਰਜੀ ਨੇ ਉਦੋਂ ਕਿਹਾ ਸੀਗਾ ਕਿ ਉਹ ਕੁਰਸੀ ਮੰਗਦੇ ਆ, ਉਹ ਸ਼ਾਂਤੀ ਜਾਂ ਇਹ ਨਹੀਂ ਚਾਹੁੰਦੇ।
ਜੀ ਜੀ।
ਪਰ ਕੱਲ ਅਚਾਨਕ ਹੀ ਉਹ ਨਾਲ ਜਿਹੜਾ ਉਹਨਾਂ ਦਾ ਇੱਕ ਪੁਲਿਸ ਅਫਸਰ ਸੀਗਾ ਉੱਥੋਂ ਦਾ, ਮੇਰੇ ਖਿਆਲ DGP ਸੀਗਾ, ਉਹਨੂੰ ਲੈ ਕੇ ਤੇ ਜਿੱਥੇ ਧਰਨਾ ਦੇ ਰਹੇ ਸੀ ਉੱਥੇ ਪਹੁੰਚ ਗਏ।
ਹੂੰ ਹੂੰ ਜੀ।
ਉੱਥੇ ਖਲਬਲੀ ਮਚ ਗਈ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਮਮਤਾ ਆ ਰਹੀ ਆ।
ਹੂੰ
ਤੇ ਉੱਥੇ ਜਾ ਕੇ ਉਹਨੇ ਮਾਈਕ ਫੜ ਲਿਆ ਤੇ ਕਿੰਨਾ ਚਿਰ ਮਾਈਕ ਫੜ ਕੇ ਖੜੀ ਰਹੀ ਤੇ ਉਹਨਾਂ ਨੂੰ ਬੇਨਤੀ ਕਰਦੀ ਰਹੀ ਕਿ ਮੈਨੂੰ ਮੌਕਾ ਦਿਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਹੂੰ ਹੂੰ
ਤੇ ਉਹਨੇ ਫਿਰ ਆਪਣੀ ਗੱਲ ਕਹੀ ਆ। ਉਹਨੇ ਕਿਹਾ ਕਿ ਮੈਂ ਤੁਸੀਂ ਜਿਹੜਾ ਅੰਦੋਲਨ ਕਰ ਰਹੇ ਇਹਨੂੰ ਸਲਾਮ ਕਰਦੀ ਆ, ਮੈਂ ਆਪ ਸਟੂਡੈਂਟ ਲਹਿਰ ਚੋਂ ਨਿਕਲੀ ਹੋਈ ਲੀਡਰ ਆ ਤੇ ਮੈਂ ਤੁਹਾਡੇ ਨਾਲ ਆ, ਤੁਹਾਡੇ ਨਾਲ ਜਿਹੜਾ ਇਨਸਾਫ ਹੋਊਗਾ, ਮੈਂ ਮੁੱਖ ਮੰਤਰੀ ਕਰਕੇ ਨਹੀਂ ਇੱਥੇ ਆਈ, ਮੈਂ ਤੁਹਾਡੀ ਭੈਣ ਆ, ਦੀਦੀ ਵਜੋਂ ਇੱਥੇ ਆਈ ਆ।
ਹੂੰ
ਤੇ ਮਤਲਬ ਨਾਲ ਦੀ ਨਾਲ ਇਹ ਕਰ ਰਹੀ ਹੈ।
ਹੂੰ
ਤੇ ਨਾਲ ਹੀ ਉਹਨੇ ਪਿਛਲੀ ਵਾਰ ਕਿਹਾ ਸੀਗਾ ਵੀ ਇਸ ਜਿਹੜੀ ਆ ਮੂਵਮੈਂਟ ਹੈ ਇਹਦੇ ਪਿੱਛੇ ਬੀਜੇਪੀ ਆ। ਤੇ ਹੁਣ ਵੀ ਉਹਨੇ ਕਿਹਾ ਕਿ ਮੇਰਾ ਆਖਰੀ ਇਹ ਯਤਨ ਆ ਕਿ ਮੈਂ ਇਸ ਸੰਕਟ ਨੂੰ ਸੁਲਝਾਉਣ ਲਈ ਮੇਰੀ ਆਖਰੀ ਕੋਸ਼ਿਸ਼ ਆ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਉਹ ਡਾਕਟਰ ਆ, ਉਹਨਾਂ ਨਾਲ ਜਦੋਂ ਮਮਤਾ ਦੇ ਜਾਣ ਤੋਂ ਬਾਅਦ ਗੱਲ ਕੀਤੀ ਗਈ ਤੇ ਉਹ ਅਜੇ ਵੀ ਆਪਣੀਆਂ ਮੰਗਾਂ ਤੇ ਅੜੇ ਹੋਏ ਆ ਤੇ ਉਹ ਸਮਝੌਤਾ ਕਰਨ ਨੂੰ ਤਿਆਰ ਨਹੀਂ ਆ।
ਹੂੰ
ਸੋ ਇਹ ਹਾਲਾਤ ਅਜੇ ਵੀ ਉੱਥੇ ਖਰਾਬ ਜਿਹੜੇ ਬਣੇ ਹੋਏ ਆ। ਕੱਲ ਉਹਨਾਂ ਧਮਕੀ ਵੀ ਦਿੱਤੀ ਸੀ ਕਿ ਮੈਂ ਅਸਤੀਫਾ ਦੇ ਦੂੰਗੀ, ਤੇ ਬੀਜੇਪੀ ਇਹੋ ਹੀ ਚਾਹੁੰਦੀ ਆ ਜੇ ਕਿਤੇ ਜਜ਼ਬਾਤ ਦੇ ਆ ਕੇ ਉਹਨੇ ਅਸਤੀਫਾ ਦੇ ਦਿੱਤਾ ਤੇ ਬੰਗਾਲ ਦੇ ਵਿੱਚ ਵੀ ਇਹਨਾਂ ਦੇ ਪੈਰ ਉਖੜ ਜਾਣਗੇ।
ਹੂੰ ਹੂੰ ਹੂੰ
ਜਿਸ ਤਰੀਕੇ ਨਾਲ ਉੱਥੇ ਕਾਮਰੇਡਾਂ ਦਾ ਅਸਰ ਆ ਤੇ ਕਾਂਗਰਸ ਦਾ ਉੱਥੇ ਕੋਈ ਲੈਣ ਦੇਣ ਨਹੀਂ ਆ, ਤੇ ਕੱਲੀ ਮਮਤਾ ਦੀ ਜਿਹੜੀ ਆ ਤ੍ਰਿਣਮੂਲ ਕਾਂਗਰਸ ਹੀ ਉੱਥੇ ਜੀਂਦੀ ਆ, ਤੇ ਉਹ ਵੀ ਉਹਨਾਂ ਲੋਕਾਂ ਦੇ ਸਹਾਰੇ ਜੀਂਦੀ ਆ ਜਿਹੜੇ ਕਦੀ ਕਾਡਰ ਦੇ ਤੌਰ ਤੇ ਸੀਪੀਐਮ ਨਾਲ ਹੁੰਦੇ ਸੀ, ਜਿਹੜੇ ਗਲੀ ਮਹੱਲੇ ਦੇ ਗੁੰਡੇ ਜਾਂ ਗਲੀ ਮਹੱਲੇ ਦੇ ਜਿਹੜੇ ਉਹ ਲੋਕ ਜਿਹੜੇ ਇਲੀਗਲ ਤਰੀਕਿਆਂ ਨਾਲ ਧੱਕੇ ਨਾਲ ਵੋਟਾਂ ਪਾਉਣ ਵਾਲੇ ਲੋਕ ਆ, ਉਹ ਮਮਤਾ ਦੇ ਨਾਲ ਆ।
ਹੂੰ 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 ਜੀ। ਹੂੰ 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 ਜੀ।
ਜੇ ਮਮਤਾ ਕਮਜ਼ੋਰ ਹੋਈ ਤੇ ਛੱਡ ਕੇ ਉਹ ਬੀਜੇਪੀ ਨਾਲ ਵੀ ਜਾ ਸਕਦੇ ਆ।
ਜੀ, ਸੀਪੀਆਈ ਆਗੂ ਕਲਾਤਨ ਦਾਸ ਗੁਪਤਾ ਸਣੇ ਦੋ ਵਿਅਕਤੀਆਂ ਨੂੰ ਪ੍ਰਦਰਸ਼ਨਕਾਰੀ ਜੂਨੀਅਰ ਡਾਕਟਰਾਂ ਤੇ ਹਮਲਾ ਕਰਨ ਦੀ ਸਾਜ਼ਿਸ਼ ਰਚਣ ਦੇ ਦੋਸ਼ ਦੇ ਹੇਠ ਗ੍ਰਿਫਤਾਰ ਕੀਤਾ ਗਿਆ।
ਇਹ ਕੋਈ ਆਡੀਓ ਕਲਿੱਪ ਆ ਜਿਹੜੀ ਕਾਂਗਰਸ ਦੇ ਕੁਨਾਲ ਘੋਸ਼ ਜਿਹੜੇ ਆ ਉਹਨਾਂ ਨੇ ਜਾਰੀ ਕੀਤੀ ਸੀ, ਤੇ ਇਹ ਦੋ ਬੰਦਿਆਂ ਦੀ ਆਪਸ ਵਿੱਚ ਗੱਲ ਹੋ ਰਹੀ ਸੀ ਕਿ ਜਿਹੜੀ ਉਦੋਂ ਉਹ ਹਮਲਾ ਹੋਇਆ ਜਿਹੜੇ ਡਾਕਟਰਾਂ ਦੇ ਉੱਤੇ, ਤੇ ਸੀਪੀਐਮ ਜਿਹੜੀ ਆ ਉੱਥੇ ਤੁਹਾਨੂੰ ਪਤਾ ਕਿ ਤ੍ਰਿਣਮੂਲ ਕਾਂਗਰਸ ਤੇ ਸੀਪੀਐਮ ਦਾ 36 ਦਾ ਅੰਕੜਾ ਇੱਕ ਦੂਜੇ ਨਾਲ ਬਣਦੀ ਨਹੀਂ।
ਹੂੰ ਹੂੰ ਹੂੰ
ਸੋ ਦੋ ਲੀਡਰ ਜਿਹੜੇ ਆ ਉਹ ਫੜੇ ਗਏ ਆ, ਇੱਕ ਦੀ ਪਛਾਣ ਤੇ ਸੰਜੀਵ ਦਾਸ ਵਜੋਂ ਹੋਈ ਆ, ਤੇ ਪੁਲਿਸ ਜਿਹੜੀ ਆ ਉਹਨੇ ਕਿਹਾ ਕਿ ਜਿਹੜਾ ਇਹ ਦਾਸ ਗੁਪਤਾ ਇੱਕ, ਉਹਨੂੰ ਕਲਕੱਤਾ ਦੇ ਹਲਟੂ ਤੋਂ ਫੜਿਆ, ਤੇ ਸੈਕਟਰ 5 ਦੇ ਵਿੱਚ ਜਿੱਥੇ ਹੋ ਰਿਹਾ ਸੀਗਾ ਇਹ ਆਪਣਾ ਮੁਜ਼ਾਹਰਾ, ਉਹਦੇ ਲਾਗੇ ਵਾਲੀ ਥਾਂ ਹੀ ਆ, ਉੱਥੋਂ ਉਹਨੂੰ ਗ੍ਰਿਫਤਾਰ ਕੀਤਾ।
ਹੂੰ ਜੀ। ਜੀ। ਹੂੰ ਜੀ, ਕਾਂਗਰਸ ਨੇ ਮਨੀਪੁਰ ਦੇ ਵਿੱਚ ਹਿੰਸਾ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ।
ਬਿਲਕੁਲ ਜੀ, ਕਾਂਗਰਸ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਤੁਰਿਆ ਫਿਰਦਾ, ਪਰ ਜਿਹੜਾ ਮਨੀਪੁਰ ਹੈ ਉੱਥੇ ਜਾਣਬੁੱਝ ਕੇ ਨਹੀਂ ਜਾ ਰਿਹਾ, ਉੱਥੇ ਜਾਣ ਤੋਂ ਬਚ ਰਿਹਾ ਕਿਉਂਕਿ ਬੜੇ ਸਵਾਲ ਨੇ।
ਹੂੰ
ਤੇ ਮਨੀਪੁਰ 'ਚ ਕਹਿੰਦੇ ਕਿ ਪਿਛਲੇ ਸਾਲ ਮਈ ਤੋਂ ਲੈ ਕੇ ਹੁਣ ਤੱਕ ਕਿੰਨੇ ਲੋਕ ਮਾਰੇ ਜਾ ਚੁੱਕੇ ਆ, ਹਜ਼ਾਰਾਂ ਲੋਕ ਬੇਘਰ ਹੋ ਗਏ ਆ।
ਹੂੰ
ਉੱਥੇ ਲੋਕ ਜਿਹੜੇ ਦਰਦ ਦਾ ਸਾਹਮਣਾ ਕਰ ਰਹੇ ਆ। ਜਿਹੜਾ ਕਾਂਗਰਸ ਦਾ ਜਨਰਲ ਸਕੱਤਰ ਆ ਆਪਣਾ ਜੈ ਰਮੇਸ਼, ਉਹਨੇ ਇੱਕ ਜਿਹੜਾ ਐਕਸ ਪਲੇਟਫਾਰਮ ਆ ਉਹਦੇ ਤੇ ਇੱਕ ਪੋਸਟ ਪਾਈ ਆ ਕਿ ਜਿਹੜਾ ਨਾਨ ਬਾਇਓਲੋਜੀਕਲ ਪ੍ਰਧਾਨ ਮੰਤਰੀ ਆ ਸਾਡਾ, ਜਿਹੜਾ ਕਹਿੰਦਾ ਕਿ ਮੈਂ ਤੇ ਜੰਮਿਆ ਹੀ ਨਹੀਂ ਮਾਂ ਦੇ ਪੇਟ ਚੋਂ, ਮੈਂ ਤੇ ਰੱਬ ਦਾ ਅਵਤਾਰ ਆ, ਤੇ ਉਹਨੂੰ ਇੰਨੀ ਸਮਝ ਹੀ ਨਹੀਂ ਕਿ ਉੱਥੇ ਜਾਵੇ ਤੇ ਉੱਥੋਂ ਦੇ ਲੋਕਾਂ ਦੀ ਜਿਹੜੀ ਆ ਉਹਨਾਂ ਨੂੰ ਉਹ ਕੋਈ ਹੌਸਲਾ ਦੇਵੇ, ਉਹ ਜਾਣ ਬੁੱਝ ਕੇ ਉੱਥੇ ਜਾਣ ਤੋਂ ਟਾਲ ਰਿਹਾ।
ਜੀ। ਹੂੰ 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 ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਨੇ ਤੋੜੇ ਸਾਰੇ ਰਿਕਾਰਡ, ਕਹਿੰਦੇ ਹੁਣ ਤੱਕ ਸਭ ਤੋਂ ਵੱਧ ਭਰੀਆਂ ਗਈਆਂ ਨਾਮਜ਼ਦਗੀਆਂ।
ਬਿਲਕੁਲ ਜੀ, 1747 90 ਸਾਰੀਆਂ ਸੀਟਾਂ ਨੇ ਤੇ 1747 ਲੋਕ ਉੱਥੇ ਚੋਣ ਲੜਨਾ ਚਾਹੁੰਦੇ ਨੇ।
ਹੂੰ
ਇਹਦਾ ਮਤਲਬ ਹੈ ਕਿ ਉੱਥੇ ਬਹੁਤਾਤ ਇੱਕ ਤਾਂ ਕਵਰਿੰਗ ਕੈਂਡੀਡੇਟ ਹੁੰਦੇ ਹੀ ਆ, ਹਰ ਪਾਰਟੀ ਦਾ ਇੱਕ ਇੱਕ ਹੋਊਗਾ, 90 ਤੇ 90 180 ਇੱਕ ਪਾਰਟੀ ਦੇ ਹੋ ਜਾਣਗੇ ਮੰਨ ਲਓ, ਤੇ ਜੇ ਚਾਰ ਪੰਜ ਪਾਰਟੀਆਂ ਵੀ ਮੰਨ ਲਓ ਉੱਥੇ ਹੈਗੀਆਂ ਨੇ, ਚਾਰ ਪੰਜ ਤੇ ਨਹੀਂ, ਬੇਸਿਕਲੀ ਤੇ ਤਿੰਨ ਹੀ ਪਾਰਟੀਆਂ ਨੇ ਉੱਥੇ, ਬੀਜੇਪੀ, ਆਮ ਆਦਮੀ ਪਾਰਟੀ ਤੇ ਕਾਂਗਰਸ।
ਹੂੰ ਹੂੰ ਹੂੰ
ਤੇ ਇਹਦਾ ਮਤਲਬ ਵੀ ਬਹੁਤ ਸਾਰੇ ਇੰਡੀਪੈਂਡੈਂਟ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦੇ ਆ ਕਿ ਜੇ ਤਸ਼ੰਕੂ ਵਿਧਾਨ ਸਭਾ ਬਣੂਗੀ, ਜਿੱਦਾਂ ਪਿਛਲੀ ਵਾਰ ਰਣਜੀਤ ਸਿੰਘ ਦਾ ਦਾਅ ਲੱਗਾ ਸੀ, ਤੇ ਇਦਾਂ ਦਾ ਸਾਡਾ ਦਾਅ ਲੱਗੂਗਾ।
ਹੂੰ ਜੀ।
ਜਿਹੜਾ ਚੋਣ ਕਮਿਸ਼ਨਰ ਆ, ਉਹਨਾਂ ਨੇ ਕਿਹਾ ਆ ਕਿ ਜਿੱਦਣ 16 ਸਤੰਬਰ ਵਾਲੇ ਦਿਨ ਨੋਮੀਨੇਸ਼ਨਾਂ ਵਾਪਸ ਹੋਣੀਆਂ ਨੇ, ਉਹ ਤੋਂ ਬਾਅਦ ਅਸੀਂ ਜਿਹੜੀ ਫਾਈਨਲ ਲਿਸਟ ਆ ਉਹ ਜਾਰੀ ਕਰ ਦਾਂਗੇ ਕਿ ਕਿੰਨੇ ਕੈਂਡੀਡੇਟ ਹੁਣ ਤੱਕ ਜਿਹੜੇ ਆ ਉਹ ਰਹਿ ਗਏ ਨੇ, ਤੇ ਉਹਨਾਂ ਨੂੰ ਜਿਹੜੇ ਇਲੈਕਸ਼ਨ ਦੇ ਸਿੰਬਲ ਹੁੰਦੇ ਉਹ ਵੀ ਜਾਰੀ ਕਰ ਦੇਵਾਂਗੇ।
ਹੂੰ ਹੂੰ
ਔਰ ਇੱਕ ਖਬਰ ਜਿਹੜੀ ਹਰਿਆਣੇ ਦੀ ਮੈਂ ਹੋਰ ਕਰਨੀ ਚਾਹੁੰਦਾ, ਇੱਕ ਚੀਜ਼ ਨੂੰ ਲੈ ਕੇ ਸਾਰੇ ਭਾਰਤ ਵਿੱਚ ਹੀ ਜਿਹੜੇ ਜਿਨ੍ਹਾਂ ਨੂੰ ਅਸੀਂ ਰਾਜਨੀਤੀ ਪੰਡਤ ਕਹਿੰਦੇ ਆ, ਉਹ ਇਹ ਗੱਲ ਕਰ ਰਹੇ ਆ ਕਿ ਜਿਹੜਾ ਕੇਜਰੀਵਾਲ ਦੀ ਟਾਈਮਿੰਗ ਆ, ਜਿਸ ਤਰੀਕੇ ਨਾਲ ਸੀਬੀਆਈ ਨੇ ਤੇ ਈਡੀ ਨੇ ਵਿਰੋਧ ਨਹੀਂ ਕੀਤਾ ਉਹਦੀ, ਇੱਕ ਕਿਸਮ ਦੀ ਉਹਨੂੰ ਛਡਾਉਣ ਲਈ ਇਸ ਵੇਲੇ ਜਿਹੜੀ ਬੀਜੇਪੀ ਆ ਉਹਦਾ ਯਤਨ ਸੀਗਾ।
ਹੂੰ ਹੂੰ ਹੂੰ
ਔਰ ਟਾਈਮਿੰਗ ਵੇਖੋ ਕਿ ਪਹਿਲਾਂ ਜਦੋਂ ਉਹਨਾਂ ਦੀ ਗੱਲਬਾਤ ਚੱਲ ਰਹੀ ਸੀਗੀ, ਜੇ ਕਾਂਗਰਸ ਦੇ ਨਾਲ ਉਹ ਰਲ ਕੇ ਚੋਣ ਲੜਦੇ ਤੇ ਸ਼ਾਇਦ ਉਹਦੀ ਜ਼ਮਾਨਤ ਨਾ ਹੁੰਦੀ।
ਹੂੰ ਹੂੰ
ਹੁਣ ਬੀਜੇਪੀ ਨੂੰ ਇਸ ਗੱਲ ਦਾ ਫਾਇਦਾ ਆ ਕਿ ਕੇਜਰੀਵਾਲ ਆਵੇ ਤੇ ਸਾਰੀਆਂ ਸੀਟਾਂ ਤੇ ਖਿਲਾਰੇ, ਤਿਕੋਣਾ ਮੁਕਾਬਲਾ ਬਣੇ, ਜਿੰਨੀਆਂ ਜ਼ਿਆਦਾ ਵੋਟਾਂ ਆਮ ਆਦਮੀ ਨੂੰ ਪੈਣਗੀਆਂ ਓਨਾ ਹੀ ਕਾਂਗਰਸ ਨੂੰ ਨੁਕਸਾਨ ਹੋਊਗਾ।
ਹੂੰ
ਇਹ ਵੀ ਇੱਕ ਕਿਸਮ ਦੀ ਟਾਈਮਿੰਗ ਤੇ ਉਹਨਾਂ ਦੀ।
ਬਿਲਕੁਲ, ਇਸ ਚੀਜ਼ ਦੀ ਚਰਚਾ ਵੀ ਚੱਲ ਰਹੀ ਹੈ ਕਿ ਉਹ ਅੰਦਰੋਂ ਖਾਕੀ ਨਿੱਕਰ ਪਾ ਕੇ ਨਿਕਲੇ ਆ।
ਹਾਂਜੀ, ਬਿਲਕੁਲ,
ਤੇ ਪਾਕਿਸਤਾਨ, ਅਗਲੀ ਗੱਲ ਕਰਦੇ, ਪਾਕਿਸਤਾਨ ਤੋਂ ਸੀਨੀਅਰ ਪੱਤਰਕਾਰ ਤੇ ਲੇਖਕ ਮੁਹੰਮਦ ਹਨੀਫ ਨੇ ਪਾਕਿਸਤਾਨੀ ਖੁਫੀਆ ਏਜੰਸੀ ਜੀ
ਤੇ ਬਹੁਤ ਵਧੀਆ ਰਾਈਟਰ ਵੀ ਨੇ ਜੀ ਤੇ ਬਹੁਤ ਅੱਛਾ BBC ਲਈ ਕੰਮ ਕਰਦੇ ਆ, ਤੇ ਉਹਨਾਂ ਦੇ ਬੜੇ ਪਿਆਰ ਨਾਲ ਹੌਲੀ ਹੌਲੀ ਬੋਲ ਕੇ ਕਈ ਵਾਰ ਉਹਨਾਂ ਦੀਆਂ ਤੁਸੀਂ ਵੀਡੀਓ ਵੇਖੋ ਤੇ ਮਜ਼ਾ ਆਉਂਦਾ।
ਜੀ ਹੂੰ
ਉਹਨਾਂ ਨੇ ਜਿਹੜੇ ਉੱਥੇ ISI ਦੇ ਇੱਕ ਚੀਫ ਰਹੇ ਸੀਗੇ ਫੈਜ਼ ਹਮੀਦ, ਉਹਨਾਂ ਨੂੰ ਫੌਜ ਨੇ ਗ੍ਰਿਫਤਾਰ ਕਰ ਲਿਆ ਅਚਾਨਕ, ਉਹਦੇ ਤੇ ਟਿੱਪਣੀ ਕੀਤੀ ਆ।
ਜੀ। ਹੂੰ
ਉਹ ਕਹਿੰਦੇ ਕਿ ਹੋਰਨਾਂ ਮੁਲਕਾਂ 'ਚ ਬਹੁਤਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇੰਟੈਲੀਜੈਂਸ ਦਾ ਹੈੱਡ ਕੌਣ ਆ।
ਹੂੰ
ਇੰਟੈਲੀਜੈਂਸ ਦਾ ਮਤਲਬ ਵੀ ਇਹਨੂੰ ਸੀਕ੍ਰੇਟ ਰੱਖਿਆ ਜਾਂਦਾ ਆ।
ਜੀ।
ਤੇ ਪਰ ਕਹਿੰਦਾ ਕਿ ਪਾਕਿਸਤਾਨ ਬੜਾ ਉਲਟਾ ਮੁਲਕ ਆ।
ਹੂੰ
ਉਹ ਕਹਿੰਦਾ ਕਿ ਪਾਕਿਸਤਾਨ 'ਚ ਇਹ ਦੱਸਿਆ ਗਿਆ ਸੀ ਕਿ ਜਿਹੜਾ ਇਹ ਬੰਦਾ ਆ ਫੈਜ਼ ਹਮੀਦ, ਇਹ ਅਗਲਾ ਚੀਫ ਬਣ ਸਕਦਾ, ਤੇ ਕਹਿੰਦਾ ਹੁਣ ਫੌਜ ਨੇ ਇਹਨੂੰ ਚੁੱਕ ਲਿਆ।
ਹੂੰ
ਤੇ ਉਹ ਕਹਿੰਦੇ ਆ ਕਿ ਫੌਜ ਨੂੰ ਬੰਦੇ ਚੁੱਕਣ ਦੀ ਆਦਤ ਪੈ ਗਈ ਆ, ਪਹਿਲਾਂ ਤਾਂ ਬਾਹਰ ਵਾਲਿਆਂ ਨੂੰ ਚੁੱਕਦੀ ਹੁੰਦੀ ਸੀ ਤੇ ਹੁਣ ਆਪਣੇ ਹੀ ਬੰਦਿਆਂ ਨੂੰ ਚੁੱਕਣ ਲੱਗ ਪਈ ਆ, ਯਾਨੀ ਕਿ ਉਸ ਗੇਮ ਦਾ ਉਹ ਹਿੱਸਾ ਆ, ਮਤਲਬ ਸਿਆਸਤ 'ਚ ਗਲਤਾਨ ਆ।
ਹੂੰ ਹੂੰ
ਉਹਨੇ ਇਸ ਲੰਬੀ ਕਹਾਣੀ 'ਚ ਹੋਰ ਵੀ ਬੜੇ ਇਲਜ਼ਾਮ ਲਾਏ ਆ ਕਿ ਦੁਨੀਆ ਦੀ ਸਭ ਤੋਂ ਵੱਡੀ ਪ੍ਰਾਪਰਟੀ ਡੀਲਰ ਵੀ ਸਾਡੀ ਫੌਜ ਆ, ਧੰਦੇ ਵੀ ਕਰਦੀ ਆ, ਲੋਕਾਂ ਕੋਲੋਂ ਪੈਸੇ ਵੀ ਕਰਾਉਂਦੀ ਆ, ਧੱਕੇ ਵੀ ਕਰਦੀ ਆ ਤੇ ਜਿਹਨੂੰ ਮਰਜ਼ੀ ਚੁੱਕ ਵੀ ਲੈਂਦੀ ਆ।
ਜੀ। ਹੂੰ ਹੂੰ ਚੰਡੀਗੜ੍ਹ ਬੰਬ ਧਮਾਕਾ ਕਰਨ ਦੇ ਲਈ 5 ਲੱਖ ਰੁਪਏ ਦੇ ਵਿੱਚ ਹੋਇਆ ਸੀ ਸੌਦਾ ਕਹਿੰਦੇ।
ਇਹ ਆਪਣਾ ਪਿਛਲੇ ਬੁੱਧਵਾਰ ਇੱਕ ਗ੍ਰਨੇਡ ਹਮਲਾ ਹੋਇਆ ਸੀਗਾ, 575 ਨੰਬਰ ਘਰ ਆ ਸੈਕਟਰ 10 ਦਾ, ਤੇ ਉਹਦੇ ਵਿੱਚ ਕੁਝ ਲੋਕਾਂ ਨੂੰ ਫੜਿਆ ਗਿਆ, ਤੇ ਜਿਹੜਾ ਬੰਦਾ ਫੜਿਆ ਆ ਉਹ ਕਹਿੰਦਾ ਆ ਕਿ ਮੇਰੇ ਨਾਲ 5 ਲੱਖ ਰੁਪਏ ਸੌਦਾ ਹੈ ਪਰ ਮਿਲਿਆ ਮੈਨੂੰ 20,000 ਹੀ ਆ।
ਹੂੰ ਜੀ। ਹੂੰ
ਤੇ ਇਹ ਇੱਥੋਂ ਇਹਦਾ ਨਾਂ ਸੀਗਾ ਰੋਹਨ ਮਸੀਹ, ਇਹ ਧਮਾਕਾ ਧਮੂਕਾ ਕਰਕੇ ਖਿਸਕ ਗਏ ਇੱਥੋਂ, ਦੋ ਜਣੇ ਸੀਗੇ ਤੇ ਸਿੱਧੇ ਗਏ ਵੀ ਅੰਮ੍ਰਿਤਸਰ, ਤੇ ਮੁੜ ਕੇ ਜਿਹੜਾ ਇਹ ਟਾਕ ਸੀ ਕਿ ਅਸੀਂ ਜੰਮੂ ਕਸ਼ਮੀਰ ਵੱਲ ਨਿਕਲ ਜਾਂਗੇ ਕਿਸ ਤਰ੍ਹਾਂ, ਪਰ ਉਹਦਾ ਕੋਈ ਕੰਮ ਸੀਗਾ ਖੰਨੇ, ਉਹ ਖੰਨੇ ਵਾਪਸ ਆਇਆ ਤੇ ਫਿਰ ਉਹ ਉੱਥੇ ਉਹ ਪੁਲਿਸ ਦੇ ਕਾਬੂ ਆ ਗਿਆ ਤੇ ਉਹਦੇ ਕੋਲੋਂ ਕਾਫੀ ਸਾਰੇ ਹਥਿਆਰ ਹਥਿਊਰ ਜਿਹੜੇ ਫੜੇ ਗਏ, 9 mm ਦੀ ਇੱਕ ਪਿਸਟਲ ਵੀ ਫੜੀ ਗਈ ਆ।
ਹੂੰ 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 ਜੀ। ਹੂੰ ਹੂੰ
ਤੇ ਹੁਣ ਇਹਦੇ ਤੋਂ ਜਾਣਕਾਰੀ ਜਿਹੜੀ ਆ ਉਹ ਲੈ ਕੇ ਤੇ ਅੱਗੇ ਛਾਪੇਮਾਰੀ ਹੋ ਰਹੀ ਆ ਵੀ ਇਹਦੇ ਪਿੱਛੇ ਕੌਣ-ਕੌਣ ਲੋਕ ਸੀਗੇ।
ਜੀ। ਰੈਸਟੋਰੈਂਟ ਦਾ ਨਾਂ ਰੱਖਿਆ ਗਿਆ ਸੀ ਪਰਾਂਠਾ ਸਿੰਘ, ਨਿਹੰਗਾਂ ਨੇ ਕਹਿੰਦੇ ਪੋਸਟਰ ਪਾੜਤੇ ਆ ਕੇ।
ਇਹ ਬਿਲਕੁਲ ਦਰਬਾਰ ਸਾਹਿਬ ਦੇ ਲਾਗੇ ਹੀ ਆ ਜੀ।
ਜੀ।
ਇਹ ਕਹਿੰਦੇ ਵੀ ਉਹ ਕੋਈ ਆਪਣੇ ਬੰਦਾ ਵੇਖੋ, ਨਾਲੇ ਸਰਦਾਰ ਆ ਤੇ ਨਾਲੇ ਹੈਗਾ ਵੀ ਅੰਮ੍ਰਿਤਸਰੀਆ ਆ ਉਹ, ਇਹ ਨਹੀਂ ਕਿ ਬਾਹਰੋਂ ਆਇਆ, ਉਹਨੂੰ ਸਿੱਖਾਂ ਬਾਰੇ ਪਤਾ ਨਹੀਂ ਸੀਗਾ।
ਹੂੰ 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 ਜੀ।
ਤੇ ਉਹਨੇ ਆਪਣਾ ਜਿਹੜਾ ਰੈਸਟੋਰੈਂਟ ਸੀਗਾ ਉਹਦਾ ਨਾਂ ਸੀਗਾ pizza king Paratha Singh.
ਹੂੰ ਜੀ।
Pizza king Paratha Singh, ਸ਼ਾਇਦ ਉਹਨੇ ਤੁਕ ਮਲਾਈ ਹੋਣੀ ਹੈ ਕੋਈ।
ਜੀ।
ਤੇ ਇਹਦੇ ਤੇ ਫਿਰ ਨਿਹੰਗਾਂ ਨੂੰ ਜਦੋਂ ਪਤਾ ਲੱਗਿਆ ਵੀ ਉਹਦੀ ਮਸ਼ਹੂਰੀ ਹੋ ਰਹੀ ਹੈ ਨਾਂ ਤੇ, ਉਹਨਾਂ ਪਹਿਲਾਂ ਤੇ ਪੋਸਟਰ ਪਾੜੇ ਤੇ ਕਾਫੀ ਗੁੱਸੇ 'ਚ ਉੱਥੇ ਪਹੁੰਚੇ ਤੇ ਜਿਹੜਾ ਮੈਨੇਜਰ ਉਹਦੇ ਨਾਲ ਗੱਲਬਾਤ ਕੀਤੀ ਤੇ ਫਿਰ ਉਹਦਾ ਮਾਲਕ ਸੀਗਾ ਉਹ ਬੁੱਢਾ ਦਲ ਦੇ ਨਿਹੰਗਾਂ ਕੋਲ ਇਹ ਗੱਲ ਮੰਨ ਗਿਆ ਕਿ ਮੇਰੀ ਗਲਤੀ ਆ ਤੇ ਮੈਂ ਆਪਣਾ ਨਾਂ ਜਿਹੜਾ ਬਦਲਣ ਲਈ ਤਿਆਰ ਆ ਤੇ ਮੈਂ ਜਲਦੀ ਤੋਂ ਜਲਦੀ ਦਾ ਨਾਂ ਬਦਲ ਦੇਣਾ ਆ।
ਹੂੰ ਜੀ। ਹੂੰ ਜੀ। ਹੂੰ ਜੀ। ਜੀ।
ਤੇ ਫਿਰ ਉਹ ਸ਼ਾਂਤ ਹੋ ਗਿਆ ਸਾਰਾ ਮਾਮਲਾ, ਕੋਈ ਝਗੜਾ ਹੋਇਆ ਨਹੀਂ।
ਹੂੰ
ਪਰ ਕਿਤੇ ਨਾ ਕਿਤੇ ਐਂ ਲੱਗਦਾ ਹੈ ਕਿ ਆਪਣੇ ਲੋਕਾਂ ਨੂੰ ਵੀ ਆਪਣੇ ਇਤਿਹਾਸ ਦਾ ਪਤਾ ਨਹੀਂ ਆ ਵੀ ਇਸ ਤਰ੍ਹਾਂ ਦਾ ਕਰਕੇ ਤੁਸੀਂ ਖੁਦ ਹੀ ਆਪਣਾ ਮਜ਼ਾਕ ਬਣਾਉਂਦੇ ਹੋ, ਬਾਹਰ ਵਾਲਿਆਂ ਤੇ ਬਣਾਉਣਾ ਹੀ ਆ।
ਹੂੰ ਜੀ। ਹੂੰ
ਤੇ ਪਰਾਠਾ ਸਿੰਘ ਜਾਂ ਇਦਾਂ ਦਾ ਕੋਈ ਜੋੜ ਕੇ ਤੇ ਉਹ ਨਿਹੰਗ ਸਿੰਘ ਚਲੋ ਉੱਥੇ ਪਹੁੰਚਿਆ ਤੇ ਉਹਨਾਂ ਨੇ ਉਹ ਸ਼ਾਇਦ ਫਿਲਹਾਲ ਉਹਦਾ ਨਾਮ ਬਦਲਣ ਦੀ ਸਹਿਮਤੀ ਹੋ ਗਈ ਆ।
ਹੂੰ ਜੀ। ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਜਿਹੜਾ ਇੱਥੇ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਫੀਡਬੈਕ ਦਿੰਦੇ ਰਹਿਣਾ ਤੇ ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ। ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।